ਕਹਿੰਦੇ ਇੱਕ ਰੁਪਈਆ ਨਹੀਂ ਮਿਲਿਆ ਅਰਵਿੰਦ ਕੇਜਰੀਵਾਲ ਦੇ ਖਿਲਾਫ, ਇੱਕ ਕਾਨੂੰਨ ਉਹਨੇ ਉਲੰਘਣਾ ਨਹੀਂ ਕੀਤੀ ਹੈਗੀ, ਨਾ ਉਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ, ਨਾ ਉਹਦੇ ਉੱਤੇ ਕੋਈ ਦੋਸ਼ ਹੈਗਾ ਕਿ ਉਹ ਦੇਸ਼ ਨੂੰ ਨੁਕਸਾਨ ਪਹੁੰਚਾ ਸਕਦਾ ਹੈਗਾ, ਫਿਰ ਕੇਸ ਬਿਨਾਂ ਤੇ ਕਹਿੰਦੇ ਜੇਲ੍ਹ ਦੇ ਵਿੱਚ ਰੱਖਿਆ ਹੈਗਾ।
ਕਹਿੰਦੇ ਹੁੰਦੇ ਨਹਾਤੀ ਧੋਤੀ ਰਹਿ ਗਈ ਤੇ ਨੱਕ ਤੇ ਮੱਖੀ ਬਹਿ ਗਈ।
ਹੂੰ
ਕੱਲ ਤੇ ਮੁੱਖ ਮੰਤਰੀ ਸਾਹਿਬ ਸਾਡੇ ਕਹਿ ਦਿੱਤਾ ਸੀ ਜੀ ਇਹ ਸੱਚ ਦੀ ਜਿੱਤ ਹੋਈ ਹੈ, ਤੇ ਅੱਜ ਸੱਚ ਨੂੰ ਗ੍ਰਹਿਣ ਕਿਉਂ ਲੱਗ ਗਿਆ ਵੀ?
ਹੂੰ
ਪਹਿਲੀ ਗੱਲ ਤੇ ਇਹ ਹੈ ਵੀ ਆਮ ਤੌਰ ਤੇ ਕਿਹਾ ਜਾਂਦਾ ਵੀ ਜੂਨ ਦੇ ਮਹੀਨੇ ਵਿੱਚ ਅਦਾਲਤਾਂ 'ਚ ਛੁੱਟੀਆਂ ਹੁੰਦੀਆਂ ਤੇ ਸਪੈਸ਼ਲ ਅਦਾਲਤ ਜੱਜ ਬੈਠਦਾ ਸਪੈਸ਼ਲ।
ਸੰਜੇ ਸਿੰਘ ਦੇ ਇਹ ਸ਼ੰਕੇ ਨੇ, ਕਹਿੰਦੇ ਕਿ ਇਹ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਨੂੰ ਖਤਮ ਕਰਨ ਦੀ ਸਾਜ਼ਿਸ਼ ਹੈ ਕਹਿੰਦੇ ਭਾਜਪਾ ਦੀ।
ਇਹ ਉਹਨੇ ਕਈ ਵਾਰੀ ਕਿਹਾ ਜੀ।
ਹੂੰ
ਜਦੋਂ ਸੰਜੇ ਸਿੰਘ ਨੂੰ ਬੇਲ ਦਿੱਤੀ ਸੀ ਉਦੋਂ ਬਕਾਇਦਾ ਤੌਰ ਤੇ ਈਡੀ ਨੇ ਨਿਕਲ ਕੀ ਵੀ ਸਾਨੂੰ ਕੋਈ ਇਤਰਾਜ਼ ਨਹੀਂ, ਫਿਰ ਬੇਲ ਮਿਲੀ ਸੀ।
ਜੀ। ਇਹ ਜਿਹੜਾ ਅੱਜ ਦਾ ਆਪਰੇਸ਼ਨ ਹੈਗਾ, ਇਹਨੂੰ ਤੁਸੀਂ ਕਿਸ ਤਰੀਕੇ ਨਾਲ ਸਮਝ ਰਹੇ ਹੋ ਕਿ ਕੀ Punjab ਦੇ ਮੁੱਖ ਮੰਤਰੀ ਨੂੰ ਨਹੀਂ ਪਤਾ ਕਿ ਇਹ ਜਿਹੜਾ ਨਸ਼ੇ ਦਾ ਕਾਰੋਬਾਰ ਹੈਗਾ ਅਸਲ ਮਾਇਨੇ ਦੇ ਵਿੱਚ ਕੌਣ ਚਲਾ ਰਿਹਾ ਹੈਗਾ? ਕਿ Punjab ਦੇ ਮੁਖੀ ਜਿਹੜੇ ਹੁੰਦੇ ਨੇ, ਪੁਲਿਸ ਮੁਖੀ, ਡੀਜੀਪੀ ਸਾਹਿਬ ਨੂੰ ਨਹੀਂ ਪਤਾ ਕਿ ਕਿਹੜੇ ਬੰਦੇ ਨੇ ਇਹ ਜਿਹੜੇ ਨਸ਼ਾ ਵਿਕਵਾ ਰਹੇ ਨੇ ਪੂਰੇ Punjab ਦੇ ਵਿੱਚ, ਕਿਹੜੀਆਂ ਵੱਡੀਆਂ ਮੱਛੀਆਂ ਨੇ?
ਸਭ ਨੂੰ ਪਤਾ ਜੀ।
ਹੂੰ
ਤੇ ਨਾਲੇ ਇਹ ਕਿਹੜੇ ਆਪਰੇਸ਼ਨ ਪਹਿਲੇ ਵੀ ਕਰਨ ਲੱਗੇ ਆ।
ਜੀ
ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਵੀ ਜਿਹੜਾ ਨਸ਼ਾ ਵਾ ਉਹ ਕੱਲਾ Punjab ਦੀ ਨਹੀਂ, ਕੋਈ ਇੰਡੀਆ ਦੀ ਨਹੀਂ, ਇੰਟਰਨੈਸ਼ਨਲ ਪ੍ਰੋਬਲਮ।
ਜੀ।
ਦੂਸਰੀ ਚੀਜ਼ ਮੈਂ ਇਹ ਦੱਸ ਦਿਆਂ ਵੀ ਜਿਹੜੀ ਨਸ਼ੇ ਦੀ ਗੱਲ ਆ, ਅਠਵੰਜਾ ਸਾਲ ਬਕਾਇਦਾ ਤੌਰ ਤੇ ਅਮਰੀਕਾ ਡਰੱਗ ਨੂੰ ਖਤਮ ਕਰਦਾ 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 ਥੱਕ ਗਿਆ।
ਤੁਸੀਂ ਥਾਣਿਆਂ ਦਾ ਜ਼ਿਕਰ ਕਰ ਰਹੇ ਹੋ, ਇੱਥੇ ਤੱਕ ਚਰਚਾਵਾਂ ਚੱਲ ਰਹੀਆਂ ਨੇ, ਕਹਿੰਦੇ ਕਿ ਐਸਐਸਪੀ ਲੱਗਣਾ ਹੋਵੇ ਤਾਂ ਉਹਦਾ ਵੀ ਇੱਕ ਮੁੱਲ ਤੈਅ ਹੋਇਆ ਪਿਆ ਹੈ Punjab 'ਚ।
ਬਿਲਕੁਲ ਬਿਲਕੁਲ। ਅਕਾਲੀ ਸਰਕਾਰ ਦੇ ਟਾਈਮ ਦੇ ਉੱਤੇ
ਹੂੰ
ਇੱਕ ਐਸਐਸਪੀ ਗਿਆ। ਹੁਣ ਆਪਾਂ ਜਿਹੜੇ ਮਰ ਗਏ ਕੀ ਨਾਂ ਲੈਣਾ ਉਹਨਾਂ ਦਾ,
ਬਿਲਕੁਲ, ਨਾ ਨਾ ਲਈਏ ਆਪਾਂ, ਪਰ ਗੱਲ ਕਰਨੀ ਬਿਲਕੁਲ।
ਨਾ ਨਾ ਲਈਏ। ਉਹ ਬੀਬੀ ਜੀ ਕੋਲੇ ਗਿਆ, ਬੀਬੀ ਜੀ ਮੈਂ ਐਸਐਸਪੀ ਲੱਗਣਾ ਫਲਾਣੀ ਜਗ੍ਹਾ ਤੇ, ਕਹਿੰਦੇ ਚਾਲੀ ਲੱਖ ਰੁਪਏ ਲੈ।
ਪਰ ਸਭ ਤੋਂ ਵੱਡੀ ਗੱਲ ਇਹ, ਜੇ ਅਸਲ ਮਾਇਨੇ ਦੇ ਵਿੱਚ ਤੁਹਾਡੇ ਹਿਸਾਬ ਨਾਲ ਨਸ਼ੇ ਨੂੰ ਖਤਮ ਕਰਨਾ ਹੈਗਾ ਤਾਂ ਮੈਨੂੰ ਲੱਗਦਾ ਕਿ ਇਹ ਰੌਲਾ ਪਾਉਣ ਦੀ ਥਾਂ ਤੁਹਾਡੇ ਹਿਸਾਬ ਨਾਲ ਕੀ ਕਾਰਵਾਈ ਕਰ ਲੈਣੀ ਚਾਹੀਦੀ ਹੈ?
ਸਭ ਤੋਂ ਪਹਿਲਾਂ ਜਿਹੜੀ ਆ ਇਹਦੀ ਸਪਲਾਈ ਲਾਈਨ ਕੱਟੀ ਜਾਣੀ ਚਾਹੀਦੀ,
ਹੂੰ
ਸਪਲਾਈ ਲਾਈਨ।
ਜੀ
ਤੇ ਸਾਡੀਆਂ ਬੰਦਰਗਾਹ ਤੇ ਇਸ ਵੇਲੇ ਨਸ਼ੇ ਦੀ ਹੱਬ ਬਣੀਆਂ ਪਈਆਂ, ਸਪਲਾਈ ਲਾਈਨ ਕਿੱਥੋਂ ਕੱਟਣੀ ਆਪਾਂ?
ਬਿਲਕੁਲ।
ਕਿਹੜੀ ਬੰਦਰਗਾਹ ਤੇ ਨਸ਼ਾ ਨਹੀਂ ਆ ਰਿਹਾ ਪਾਕਿਸਤਾਨ ਦਾ?
ਸਤਿ ਸ਼੍ਰੀ ਅਕਾਲ ਦੋਸਤੋ, news only ਦੇਖ ਰਹੇ ਹੋ ਤੁਸੀਂ। ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ ਪ੍ਰੋਗਰਾਮ ਸਵਾਲ ਜਵਾਬ ਲੈ ਕੇ ਹਾਜ਼ਰ ਹਾਂ। ਦੋਸਤੋ, ਬੀਤੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਸਿਆਸੀ ਗਤੀਵਿਧੀਆਂ ਲਗਾਤਾਰ ਇਸ ਤਰੀਕੇ ਦੀਆਂ ਸਾਹਮਣੇ ਆ ਰਹੀਆਂ, ਜਿਨ੍ਹਾਂ ਨੂੰ ਲੈ ਕੇ ਸਮਝ ਸਮਝਣ ਦੀ ਕੋਸ਼ਿਸ਼ ਕਰਦੇ ਕਿ ਇਹਨਾਂ ਤੇ ਚਰਚਾ ਕਰਨੀ ਬਣਦੀ ਵੀ ਹੈ ਜਾਂ ਨਹੀਂ ਹੈਗੀ। ਅਰਵਿੰਦ ਕੇਜਰੀਵਾਲ ਦੀ ਰਿਹਾਈ ਸਾਡੇ ਲਈ ਕਿੰਨੀ ਕੁ ਜ਼ਰੂਰੀ ਹੈ? Punjab ਦੇ ਵਿੱਚ ਜਿਸ ਤਰੀਕੇ ਦੇ ਹਾਲਾਤ ਨੇ, ਕੀ ਅਰਵਿੰਦ ਕੇਜਰੀਵਾਲ ਦੀ ਰਿਹਾਈ ਨਾਲ Punjab ਦਾ ਭਲਾ ਹੋਊਗਾ ਜਾਂ ਨਹੀਂ ਹੋਊਗਾ? ਜਿਸ ਤਰੀਕੇ ਨਾਲ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਨੂੰ ਲੈ ਕੇ ਲਗਾਤਾਰ ਆਮ ਆਦਮੀ ਪਾਰਟੀ ਪੱਬਾਂ ਭਾਰ ਹੋ ਕੇ ਜਿਸ ਤਰੀਕੇ ਨਾਲ ਲੱਡੂ ਵੰਡ ਰਹੀ ਸੀ, ਕੱਲ੍ਹ ਆਤਿਸ਼ਬਾਜ਼ੀਆਂ ਕਰ ਰਹੀ ਸੀ, ਸਾਰੇ ਮਸਲੇ ਤੇ ਇੱਕ ਆਪਾਂ ਕਹਿੰਦੇ ਨਹੀਂ ਹੁੰਦੇ ਕਿ ਫੁੱਲ ਸਟਾਪ ਜਿਹਾ ਲੱਗ ਗਿਆ ਕਿ ਈਡੀ ਪਹੁੰਚ ਗਈ ਹਾਈ ਕੋਰਟ ਦੇ ਦਰਵਾਜ਼ੇ ਤੇ, ਤੇ ਫਿਰ ਉਸ ਤੋਂ ਬਾਅਦ ਜਿਸ ਤਰੀਕੇ ਨਾਲ ਲਗਾਤਾਰ ਖਬਰਾਂ ਸਾਹਮਣੇ ਆਈਆਂ, ਕਹਿੰਦੇ ਕਿ ਧੱਕੇਸ਼ਾਹੀ ਹੋ ਰਹੀ ਹੈ, ਆਮ ਆਦਮੀ ਪਾਰਟੀ ਦੇ ਤਮਾਮ ਲੀਡਰਸ਼ਿਪ ਰੋਸ ਜਤਾ ਰਹੀ ਹੈ, ਕਹਿੰਦੇ ਕਿ ਕਾਨੂੰਨ ਨੂੰ ਤਾਂ ਛਿੱਕੇ ਟੰਗਿਆ ਹੋਇਆ। ਤਾਂ ਬਹੁਤ ਸਾਰੀਆਂ ਚਰਚਾਵਾਂ ਇਸ ਮਸਲੇ ਨੂੰ ਲੈ ਕੇ ਲਗਾਤਾਰ Punjab ਦੀਆਂ ਸਿਆਸੀ ਫਿਜ਼ਾਵਾਂ ਦੇ ਵਿੱਚ ਅੱਜ ਗੂੰਜਦੀਆਂ ਰਹੀਆਂ ਤੇ ਤਮਾਮ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਜਿਹੜੀ ਹੈ ਇਲਜ਼ਾਮ ਤਰਾਸ਼ੀਆਂ ਕਰਦੀ ਰਹੀ। ਤੇ ਦੂਜੇ ਪਾਸੇ ਅੱਜ Punjab ਦੇ ਵਿੱਚ ਉਚੇਚੇ ਤੌਰ ਤੇ ਖਲਬਲੀ ਜਿਹੀ ਰਹੀ, ਕਿਉਂਕਿ ਜਿੰਨੇ ਵੀ ਨਸ਼ੇ ਦੇ ਕਾਰੋਬਾਰੀ ਸੀ, ਕਹਿੰਦੇ ਕਿ ਘਰਾਂ ਦੇ ਵਿੱਚ ਛਾਪੇਮਾਰੀ ਹੋਈ ਸਾਰਿਆਂ ਦੇ। ਕਈ ਥਾਵਾਂ ਤੇ ਇਸ ਤਰੀਕੇ ਨਾਲ ਛਾਪੇਮਾਰੀ ਹੋਈ ਕਿ ਉਹਨਾਂ ਦੇ ਲੋਕਰ ਤੱਕ ਖੰਗਾਲ ਦਿੱਤੇ ਗਏ, ਉਹਨਾਂ ਦੇ ਅਲਮਾਰੀਆਂ ਖੋਲ੍ਹ ਦਿੱਤੀਆਂ ਗਈਆਂ, ਦਰਵਾਜ਼ੇ ਪੱਟ ਕੇ, ਤੇ ਇਸ ਤਰੀਕੇ ਨਾਲ ਵੀ ਕਾਰਵਾਈਆਂ ਹੋਈਆਂ ਕਈ ਥਾਵਾਂ ਤੋਂ, ਤੇ ਜਿੰਦੇ ਤੋੜ ਕੇ ਵੀ ਕਾਰਵਾਈਆਂ ਹੋਈਆਂ। ਕਹਿੰਦੇ ਬਹੁਤ ਸਾਰੀਆਂ ਥਾਵਾਂ ਤੋਂ ਇਹ ਖਬਰਾਂ ਨਿਕਲ ਕੇ ਸਾਹਮਣੇ ਆਈਆਂ ਕਿ ਵੱਡੀਆਂ ਜਿਹੜੇ ਪ੍ਰਬੰਧ ਕੀਤੇ ਗਏ ਸੀਗੇ ਪੁਲਿਸ ਦੇ ਵੱਲੋਂ ਨਸ਼ੇ ਦੇ ਖਿਲਾਫ, ਕਹਿੰਦੇ ਕੋਈ ਵਿਅਕਤੀ ਨਹੀਂ ਰਹਿਣ ਦੇਣਾ ਜਿਹੜਾ ਨਸ਼ਾ ਵੇਚਦਾ ਹੋਵੇ, ਖਾਸ ਕਰਕੇ ਕਹਿੰਦੇ ਵੱਡੀਆਂ ਮੱਛੀਆਂ ਜਿਹੜੀਆਂ ਨੇ ਉਹ ਵੀ ਨਿਸ਼ਾਨੇ ਤੇ ਨੇ। ਇਹ ਵੱਡੀਆਂ ਮੱਛੀਆਂ ਹੱਥ ਕਿਉਂ ਨਹੀਂ ਆਉਂਦੀਆਂ? ਤਾਂ ਬਹੁਤ ਸਾਰੇ ਸਵਾਲ ਨੇ ਕਿ ਆਖਰਕਾਰ ਇਹ ਚੱਲ ਕੀ ਰਿਹਾ ਹੈਗਾ ਤੇ ਇਹਦੇ ਵਿੱਚੋਂ Punjab ਦੇ ਲੋਕਾਂ ਨੂੰ ਜਾਂ ਆਮ ਜਨਤਾ ਨੂੰ ਮਿਲਣਾ ਕੀ ਹੈਗਾ। ਤਮਾਮ ਮਸਲੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸੀਨੀਅਰ ਪੱਤਰਕਾਰ ਜਸਵੀਰ ਸਿੰਘ ਪੱਟੀ ਜੁੜੇ ਨੇ। ਪੱਟੀ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਸਭ ਤੋਂ ਪਹਿਲਾਂ ਥੋੜ੍ਹਾ ਜਿਹਾ ਜ਼ਿਕਰ ਆਪਾਂ ਅਰਵਿੰਦ ਕੇਜਰੀਵਾਲ ਦਾ ਕਰ ਲਈਏ। ਮੈਨੂੰ ਲੱਗਦਾ ਹੁੰਦਾ ਕਿ ਇੱਦਾਂ ਦੇ ਮਸਲੇ ਜਦੋਂ ਆਉਂਦੇ ਨੇ, ਪਰ ਸਿਆਸੀ ਤੌਰ ਤੇ ਸਾਨੂੰ ਵਿਚਾਰਨੇ ਪੈਂਦੇ, ਪਰ ਲੋਕਾਂ ਨੂੰ ਕੀ ਮਿਲੂਗਾ ਇਹਦੇ ਵਿੱਚੋਂ ਸਾਨੂੰ ਸਮਝ ਨਹੀਂ ਆਉਂਦੀ, ਪਰ ਫਿਰ ਵੀ ਲੋਕਾਂ ਦਾ ਇੰਟਰਸਟ ਹੁੰਦਾ ਕਿ ਚੱਲ ਕੀ ਰਿਹਾ ਹੈਗਾ। ਆਮ ਆਦਮੀ ਪਾਰਟੀ ਨੇ ਤਾਂ ਲੱਡੂ ਵੀ ਵੰਡਤੇ ਸੀਗੇ, ਆਮ ਆਦਮੀ ਪਾਰਟੀ ਨੇ ਤਾਂ ਪਟਾਕੇ ਵੀ ਚਲਾਤੇ ਸੀਗੇ, ਪਰ ਕਹਿੰਦੇ ਉਹ ਜਿਹੜੀ ਜ਼ਮਾਨਤ ਸੀ ਉਹ 'ਤੇ ਫੁੱਲ ਸਟਾਪ ਜਿਹਾ ਲੱਗ ਗਿਆ, ਈਡੀ ਹਾਈ ਕੋਰਟ ਦੇ ਕੋਲ ਪਹੁੰਚ ਗਈ। ਤੇ ਇਹ ਪੂਰੇ ਮਸਲੇ ਨੂੰ ਲੈ ਕੇ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੀ ਤਮਾਮ ਲੀਡਰਸ਼ਿਪ ਕਹਿ ਰਹੀ ਹੈ, ਕਹਿੰਦੇ ਕਿ ਜਿਹੜੀ ਹੇਠਲੀ ਅਦਾਲਤ ਨੇ ਰਿਪੋਰਟ ਦਾਇਰ ਕੀਤੀ ਜਾਂ ਫੈਸਲਾ ਸੁਣਾਇਆ ਉਹਨੂੰ ਇੱਕ ਵਾਰੀ ਪੜ੍ਹ ਲਓ, ਕਹਿੰਦੇ ਇੱਕ ਰੁਪਈਆ ਨਹੀਂ ਮਿਲਿਆ ਅਰਵਿੰਦ ਕੇਜਰੀਵਾਲ ਦੇ ਖਿਲਾਫ, ਇੱਕ ਕਾਨੂੰਨ ਉਹਨੇ ਉਲੰਘਣਾ ਨਹੀਂ ਕੀਤੀ ਹੈਗੀ, ਨਾ ਉਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ, ਨਾ ਉਹਦੇ ਉੱਤੇ ਕੋਈ ਦੋਸ਼ ਹੈਗਾ ਕਿ ਉਹ ਦੇਸ਼ ਨੂੰ ਨੁਕਸਾਨ ਪਹੁੰਚਾ ਸਕਦਾ ਹੈਗਾ, ਫਿਰ ਕੇਸ ਬਿਨਾਂ ਤੇ ਕਹਿੰਦੇ ਜੇਲ੍ਹ ਦੇ ਵਿੱਚ ਰੱਖਿਆ ਹੈਗਾ।
ਕਹਿੰਦੇ ਹੁੰਦੇ ਨਹਾਤੀ ਧੋਤੀ ਰਹਿ ਗਈ ਤੇ ਨੱਕ ਤੇ ਮੱਖੀ ਬਹਿ ਗਈ।
ਹੂੰ
ਕੱਲ ਤੇ ਮੁੱਖ ਮੰਤਰੀ ਸਾਹਿਬ ਸਾਡੇ ਕਹਿ ਦਿੱਤਾ ਸੀ ਜੀ ਇਹ ਸੱਚ ਦੀ ਜਿੱਤ ਹੋਈ ਹੈ, ਤੇ ਅੱਜ ਸੱਚ ਨੂੰ ਗ੍ਰਹਿਣ ਕਿਉਂ ਲੱਗ ਗਿਆ ਵੀ?
ਹੂੰ
ਪਹਿਲੀ ਗੱਲ ਤੇ ਇਹ ਹੈ ਵੀ ਆਮ ਤੌਰ ਤੇ ਕਿਹਾ ਜਾਂਦਾ ਵੀ ਜੂਨ ਦੇ ਮਹੀਨੇ ਵਿੱਚ ਅਦਾਲਤਾਂ 'ਚ ਛੁੱਟੀਆਂ ਹੁੰਦੀਆਂ ਤੇ ਸਪੈਸ਼ਲ ਅਦਾਲਤ ਜੱਜ ਬੈਠਦਾ ਸਪੈਸ਼ਲ
ਜੀ,
ਜਿੱਥੇ ਮੋਸਟਲੀ ਤਰੀਕਾਂ ਹੀ ਪੈਂਦੀਆਂ ਨੇ। ਹੁਣ ਇਸ ਜੱਜ ਦੀ ਜੱਜ ਦੀ ਦੀਦਾ ਦਲੇਰੀ ਇੰਨੀ ਸੀ ਵੀ ਜਿਹੜੀ ਉਹਨਾਂ ਨੇ ਬੇਲ ਅਪਲਾਈ ਕੀਤੀ ਸੀ ਉਹ 'ਤੇ ਬਕਾਇਦਾ ਤੌਰ ਤੇ ਦੋ ਦਿਨ ਲਗਾਤਾਰ ਬਹਿਸ ਹੁੰਦੀ ਰਹੀ।
ਜੀ।
ਕੇਜਰੀਵਾਲ ਦੇ ਪੱਖ 'ਚ ਇੱਕੋ ਹੀ ਗੱਲ ਜਾਂਦੀ ਵੀ ਉਹਦੇ ਕੋਲੋਂ ਹੁਣ ਤੱਕ ਬਰਾਮਦਗੀ ਕੋਈ ਨਹੀਂ ਹੋਈ।
ਬਿਲਕੁਲ।
ਸੁਪਰੀਮ ਕੋਰਟ ਜਦੋਂ ਬੇਲ ਲਾਈ ਸੀ, ਉਹ ਸੁਪਰੀਮ ਕੋਰਟ ਇਸ ਗੱਲ ਨੂੰ ਮੰਨਦੀ ਸੀਗੀ ਵੀ ਇਹਦੇ ਤੋਂ ਬਰਾਮਦਗੀ ਕੋਈ ਨਹੀਂ ਹੋਈ, ਇਹਨੂੰ ਬੇਲ ਦੇ ਸਕਦੇ, ਲੇਕਿਨ ਈਡੀ ਦੇ ਪੁੱਛਿਆ ਤੋਂ ਬਗੈਰ ਨਹੀਂ।
ਹੂੰ ਜੀ।
ਦੋ ਹਜ਼ਾਰ ਅਠਾਰਾਂ ਤੋਂ ਪਹਿਲਾਂ ਅਦਾਲਤਾਂ ਆਪਣੀ ਮਰਜ਼ੀ ਕਰਦੀਆਂ ਸੀ। ਦੋ ਹਜ਼ਾਰ ਅਠਾਰਾਂ ਦੇ ਵਿੱਚ ਜਿਹੜੀ ਆ ਬੀਜੇਪੀ ਸਰਕਾਰ, ਉਹਨਾਂ ਇੱਕ ਅਮੈਂਡਮੈਂਟ ਕੀਤੀ ਸੀ ਕਾਨੂੰਨ ਦੇ ਵਿੱਚ
ਜੀ
ਕਿ ਜਿੱਥੇ ਈਡੀ ਤੇ ਸੀਬੀਆਈ ਜਾਂਦੀਆਂ, ਉੱਥੇ ਬਕਾਇਦਾ ਤੌਰ ਤੇ ਉਹਨਾਂ ਦੀ ਪਰਮਿਸ਼ਨ ਤੇ ਬਗੈਰ ਕਿਸੇ ਨੂੰ ਬੇਲ ਨਹੀਂ ਦਿੱਤੀ ਜਾ ਸਕਦੀ।
ਜੀ।
ਸੁਪਰੀਮ ਕੋਰਟ ਕਹਿ ਰਹੀ ਹੈ ਜੀ ਵੇਖੋ, ਇਹਨਾਂ ਦੇ ਜਿਹੜੀ ਆ ਮਾਮਲੇ, ਇਹਨਾਂ ਕੋਲ ਬਰਾਮਦਗੀ ਕੋਈ ਨਹੀਂ, ਇਹਨਾਂ ਦੇ ਕੋਈ ਠੋਸ ਪ੍ਰੂਫ ਨਹੀਂ ਹੈ, ਲੇਕਿਨ ਮਾਮਲਾ ਤਿੰਨ ਸੌ ਅਠੱਤੀ ਕਰੋੜ ਦਾ ਤੇ ਈਡੀ ਦਾ ਮਾਮਲਾ ਵਾ, ਇਸ ਕਰਕੇ ਅਸੀਂ ਬੇਲ ਨਹੀਂ ਦੇ ਸਕਦੇ।
ਹੂੰ
ਚਲੋ ਇੱਕ ਹਿੰਮਤ ਕੀਤੀ, ਮਈ ਦਸ ਦੇ ਕਰੀਬ ਲਿਖਾ ਦਿੱਤੀ ਸੀ ਬੇਲ ਇਹਨਾਂ ਨੂੰ ਪੰਜਾਹ ਦਿਨਾਂ ਦੇ ਬਾਅਦ ਵੀ ਤੁਸੀਂ ਜਾ ਕੇ ਚੋਣ ਲੜ ਲਓ ਆਪਣੀ।
ਜੀ
ਚੋਣ ਲੜਨ ਤੋਂ ਬਾਅਦ ਪਹਿਲੀ ਨੂੰ ਵੋਟਾਂ ਪੈਣੀਆਂ ਤੇ ਦੋ ਨੂੰ ਤੁਸੀਂ ਸਰੈਂਡਰ ਕਰਨਾ ਕਰਤਾ।
ਜੀ। ਹੂੰ
ਇਹਨਾਂ ਦੀ ਬੇਲ ਲੱਗੀ ਸੀ ਹੇਠਲੀ ਅਦਾਲਤ ਵਿੱਚ, ਰਾਊਸ ਐਵਨਿਊ ਅਦਾਲਤ ਦੇ ਵਿੱਚ।
ਜੀ।
ਦੋ ਦਿਨ ਲਗਾਤਾਰ ਬਹਿਸ ਹੁੰਦੀ ਰਹੀ ਹੈ ਤੇ ਗੱਲ ਇਹੋ ਚੱਲਦੀ ਵੀ ਬਰਾਮਦ ਹੋਣ ਤੱਕ ਤੁਸੀਂ ਕੇਜਰੀਵਾਲ ਕੋਲੋਂ ਕੀ ਕੀਤਾ?
ਹੂੰ
ਗੱਲ ਤੁਸੀਂ ਸੌ ਕਰੋੜ ਦੀ ਕਰਦੇ ਹੋ। ਤੇ ਜੱਜ ਨੇ ਫਿਰ ਜਦੋਂ ਕੱਲ ਇਹਦੇ ਆਰਡਰ ਕੀਤੇ, ਇਹ ਗੱਲ ਕਹੀ ਵੀ ਕੇਜਰੀਵਾਲ ਨੂੰ ਬੇਲ ਦਿੱਤੀ ਜਾਂਦੀ ਆ ਤੇ ਇੱਕ ਲੱਖ ਦਾ ਮੁਚਲਕਾ ਭਰ ਕੇ ਉਹਦੀ ਰਿਹਾਈ ਰੈਗੂਲਰ ਬੇਲ ਦਿੱਤੀ ਗਈ ਸੀ।
ਹੂੰ
ਅਸਿਸਟੈਂਟ ਸੋਲੀਸਿਟਰ ਜਨਰਲ ਜਿਹੜਾ ਰਾਜੂ ਸੀਗਾ, ਉਹਨੇ ਇੰਨੀ ਗੱਲ ਕਹੀ ਜੀ ਇੱਦਾਂ ਤੁਸੀਂ ਬੇਲ ਨਾ ਦਿਓ, ਸਾਨੂੰ ਅਠਤਾਲੀ ਘੰਟੇ ਦਿਓ, ਹੋਰ ਅਸੀਂ ਕੋਈ ਹੋਰ ਸਬੂਤ ਪੇਸ਼ ਕਰਦੇ ਹਾਂ।
ਜੀ, ਜੀ।
ਤੇ ਜੱਜ ਕਹਿੰਦਾ ਦੋ ਦਿਨ ਤੁਸੀਂ ਕੀ ਕਰਦੇ ਰਹੇ ਹੋ ਬਈ? ਦੋ ਦਿਨ ਤੇ ਲਗਾਤਾਰ ਬਹਿਸ ਹੁੰਦੀ ਜੀ, ਹੁਣ ਤੁਹਾਡੀ ਆਪਣੀ ਕ੍ਰੈਡੀਬਿਲਿਟੀ ਤੇ ਫਰਕ ਆ, ਇਹਦਾ ਮਤਲਬ ਤੁਸੀਂ ਕਾਬਲ ਨਹੀਂ।
ਹੂੰ
ਤੇ ਉੱਥੇ ਫਿਰ ਤਤਕਾਲ ਉਸ ਸੋਲੀਸਿਟਰ ਜਨਰਲ ਦੇ ਵਿੱਚ ਤੇ ਜੱਜ 'ਚ ਵੀ ਹੋਇਆ ਵੀ ਤੁਸੀਂ ਮੈਨੂੰ ਇੱਦਾਂ ਕਿਵੇਂ ਕਹਿ ਸਕਦੇ ਹੋ ਕੰਪੀਟੈਂਟ ਨਹੀਂ ਹੈਗਾ, ਤੁਸੀਂ ਬੇਲ ਦੇਤੀ, ਕੋਈ ਨਹੀਂ, ਅਸੀਂ ਹਾਈ ਕੋਰਟ ਚੱਲ ਜਾਂਗੇ।
ਜੀ, ਹੂੰ
ਹੁਣ ਉਹ ਅਨਾਉਂਸ ਕਰ ਦਿੱਤਾ, ਲੇਕਿਨ ਉਹ ਬਕਾਇਦਾ ਤੌਰ ਤੇ ਲਿਖਤੀ ਪੜ੍ਹਤੀ ਉਹਨੂੰ ਆਪਣੀ ਵੈਬਸਾਈਟ ਤੇ ਪਾਉਣਾ ਹੁੰਦਾ,
ਬਿਲਕੁਲ।
ਉਹ ਅਜੇ ਪਾਇਆ ਨਹੀਂਗਾ। ਇਹ ਸਵੇਰੇ ਇਸ ਵਕਤ ਹਾਈ ਕੋਰਟ ਚਲੇ ਗਏ ਵੀ ਇਹ ਗੱਲ ਆ ਜੀ, ਆਹ ਵੇਖੋ ਅਖਬਾਰਾਂ ਨੇ ਲਿਖ ਦਿੱਤਾ, ਆਹ ਗੱਲ ਬਣ ਗਈ, ਇਹਨੂੰ ਬੇਲ ਦੇ ਦਿੱਤੀ ਗਈ।
ਹੂੰ। ਜੀ।
ਜਦੋਂ ਅਸੀਂ ਅਠਤਾਲੀ ਘੰਟੇ ਦਾ ਸਮਾਂ ਮੰਗਿਆ ਸੀ ਤੇ ਬੇਲ ਕਿਉਂ ਦਿੱਤੀ ਗਈ? ਉਹ ਕਹਿੰਦੇ ਕੋਈ ਗੱਲ ਨਹੀਂ, ਰੋਕ ਲਾ ਦਿੰਦੇ, ਆਓ ਬਹਿਸ ਕਰ ਲਓ।
ਹੂੰ।
ਉਹਦੇ ਵਿੱਚ ਵਿਕਰਮ ਚੌਧਰੀ ਤੇ ਇੱਕ ਅਭਿਸ਼ੇਕ ਮਨੂ ਸਿੰਘਵੀ, ਦੋ ਵਕੀਲ, ਤਕੜੇ ਵਕੀਲ ਬਕਾਇਦਾ ਤੌਰ ਤੇ ਜਿਹੜੀ ਕੇਜਰੀਵਾਲ ਸਾਹਿਬ ਵੱਲੋਂ ਪੇਸ਼ ਹੁੰਦੇ ਨੇ, ਬਹਿਸ ਹੁੰਦੀ ਆ ਤੇ ਬਹਿਸ ਦੇ ਵਿੱਚ ਬਕਾਇਦਾ ਤੌਰ ਤੇ ਰਾਜੂ ਹੋਰੀ ਜਿਹੜੀ ਆਪਣੇ ਨਾਲ ਤਤਕਾਰ ਆ ਉਹਦਾ ਵੀ ਜ਼ਿਕਰ ਕਰਦੇ ਆ।
ਜੀ, ਜੀ।
ਚਲੋ ਬਹਿਸ ਤੋਂ ਬਾਅਦ ਫਿਰ ਹਾਈ ਕੋਰਟ ਨੇ ਫੈਸਲਾ ਰਾਖਵਾਂ ਰੱਖ ਲਿਆ।
ਹੂੰ।
ਜਿੱਥੋਂ ਤੱਕ ਮੈਂ ਮਹਿਸੂਸ ਕਰਦਾ ਇਹ ਪੋਲੀਟੀਕਲ ਫੈਸਲਾ ਹੋਏਗਾ।
ਜੀ।
ਜੇ ਤਾਂ ਪੋਲੀਟੀਕਲ ਲੋਕ ਚਾਹਣਗੇ ਤੇ ਬਾਹਰ ਆ ਜਾਣਗੇ, ਨਹੀਂ ਤੇ ਫਿਰ ਸੁਪਰੀਮ ਕੋਰਟ ਫੈਸਲਾ ਕਰੇਗੀ ਇੱਥੇ ਜ਼ਰੂਰ।
ਬਿਲਕੁਲ।
ਲੇਕਿਨ ਉਹਨੂੰ ਅੰਦਰ ਰੱਖ ਕੇ ਕਰਨਾ ਵੀ ਕੀ, ਚੋਣਾਂ ਤੋਂ ਚੁੱਕੀਆਂ ਹੁਣ, ਹੁਣ ਤਾਂ ਕੋਈ ਬੈਨੀਫਿਟ ਨਹੀਂ ਹੈਗਾ।
ਹੂੰ।
ਚੋਣਾਂ ਤੁਸੀਂ ਸਾਦੀਆਂ ਸੱਤ ਸੀਟਾਂ ਦਿੱਲੀ ਜਿੱਤ ਗਏ ਹੋ ਤੁਸੀਂ, ਅਠਾਰਾਂ ਪੁਆਇੰਟ ਛਪੰਜਾ ਪਰਸੈਂਟ ਵੋਟ ਤੁਸੀਂ Punjab ਚੋਂ ਲੈ ਗਏ ਹੋ ਤੁਸੀਂ, ਤੇ ਹੁਣ ਰੱਖ ਕੇ ਅੰਦਰ ਤੁਸੀਂ ਕਰਨਾ ਉਹਨੂੰ।
ਜੀ ਜੀ।
ਇਸ ਕਰਕੇ ਉਮੀਦ ਆ ਇਹ ਬੇਲ ਉਹਨੂੰ ਮਿਲ ਜੇਗੀ।
ਹੂੰ।
ਜੇ ਕਿਤੇ ਪੋਲੀਟੀਕਲ ਇੰਟਰਫੀਰੈਂਸ ਨਾ ਹੋਈ ਤੇ ਬੇਲ ਮਿਲਣ ਤੋਂ ਬਾਅਦ ਉਹਨਾਂ ਦੀਆਂ ਮੁਸੀਬਤਾਂ ਵਧਣਗੀਆਂ, ਘਟਣਗੀਆਂ ਨਹੀਂ।
ਜੀ। ਪੱਟੀ ਸਾਹਿਬ, ਇਹਦੇ ਵਿੱਚ ਜੇ ਜੇ ਮੈਂ ਇੱਥੇ ਇੱਕ ਛੋਟਾ ਜਿਹਾ ਸਵਾਲ ਇੱਕ ਛੋਟਾ ਜਿਹਾ ਸਵਾਲ ਲੈਂਦਾ ਚੱਲਾਂ, ਕਿਉਂਕਿ ਸੰਜੇ ਸਿੰਘ ਦੇ ਇਹ ਸ਼ੰਕੇ ਨੇ, ਕਹਿੰਦੇ ਕਿ ਇਹ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਨੂੰ ਖਤਮ ਕਰਨ ਦੀ ਸਾਜ਼ਿਸ਼ ਹੈ ਕਹਿੰਦੇ ਭਾਜਪਾ ਦੀ।
ਦਿੱਲੀ ਦੇ ਵਿੱਚ ਜੋ ਚੱਲ ਰਿਹਾ ਇਸ ਵੇਲੇ, ਉੱਥੇ ਮੌਸਮ ਤਬਦੀਲੀ ਆ, ਇਹ ਉਹਨੇ ਕਈ ਵਾਰੀ ਕਿਹਾ ਜੀ।
ਹੂੰ।
ਜਦੋਂ ਸੰਜੇ ਸਿੰਘ ਨੂੰ ਬੇਲ ਦਿੱਤੀ ਸੀ ਉਦੋਂ ਬਕਾਇਦਾ ਤੌਰ ਤੇ ਈਡੀ ਨੇ ਨਿਗਲ ਕੀ ਵੀ ਸਾਨੂੰ ਕੋਈ ਇਤਰਾਜ਼ ਨਹੀਂ, ਫਿਰ ਬੇਲ ਮਿਲੀ ਸੀ ਉਹਨੂੰ।
ਜੀ ਜੀ।
ਉਹ ਕੀ ਸਾਜ਼ਿਸ਼ ਸੀ ਇਹ ਸੰਜੇ ਸਿੰਘ ਜਾਣਦੇ ਜਾਂ ਉਹ ਜਾਣਦੇ ਨੇ, ਇਹ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ।
ਹੂੰ।
ਭੋਗਲ ਸਾਹਿਬ, ਇਹਨਾਂ ਨੇ ਇੱਕ ਪਾਇਲਟ ਪ੍ਰੋਜੈਕਟ ਲੈਂਦਾ ਸੀਗਾ।
ਜੀ।
ਪਾਇਲਟ ਪ੍ਰੋਜੈਕਟ ਇਹ ਸੀਗਾ ਵੀ ਬੀਜੇਪੀ ਇਹ ਮਹਿਸੂਸ ਕੀਤੀ ਸੀ ਵੀ ਸਾਨੂੰ ਜਿਹੜੀ ਧਰੁਵੀਕਰਨ ਦੀ ਵੋਟ ਮਿਲਦੀ ਆ ਉਹ ਘਟਦੀ ਜਾਂਦੀ ਹੈ
ਹੂੰ।
ਤੇ ਜਿਹੜੀ ਕਰੀਮ ਆ ਉਹ ਵੋਟ ਪਾਉਣ ਨਹੀਂ ਜਾਂਦੀ, ਸਾਨੂੰ ਫੰਡ ਰੱਜ ਕੇ ਦੇ ਦੇਗੀ, ਪੈਸੇ ਦੇ ਦੇਗੀ, ਵੋਟ ਪਾਉਣ ਨਹੀਂ ਜਾਂਦੀ।
ਜੀ।
ਜਿਹੜਾ ਮੀਡੀਅਮ ਆ, ਮਿਡਲ ਤਬਕਾ ਤੇ ਗਰੀਬ ਤਬਕਾ, ਉਹਦੀ ਵੋਟ ਸਾਨੂੰ ਮਿਲਦੀ ਨਹੀਂ।
ਹੂੰ।
ਉਹਦੇ ਵਿੱਚੋਂ ਬਕਾਇਦਾ ਤੌਰ ਤੇ ਆਮ ਆਦਮੀ ਪਾਰਟੀ ਨਿਕਲੀ ਸੀ ਤੇ ਤਿੰਨ ਮਹੀਨੇ ਪਹਿਲਾਂ ਇਹਨਾਂ ਦੀ ਆਰ ਐਸ ਦੇ ਬੰਦਿਆਂ ਨੇ ਟ੍ਰੇਨਿੰਗ ਹੁੰਦੀ ਰਹੀ ਹੈ ਆਪਣੀ ਕੇਜਰੀਵਾਲ ਸਾਹਿਬ।
ਜੀ।
ਹੁਣ ਉਹਨਾਂ ਦਾ ਉਹ ਪਾਇਲਟ ਪ੍ਰੋਜੈਕਟ ਜਿਹੜਾ ਸੀ ਉਹ ਖਤਮ ਹੋ ਚੁੱਕਾ ਵਾ, ਕਿਉਂ ਇਸ ਚੋਣਾਂ ਦੇ ਵਿੱਚ ਜੇ ਕਿਤੇ ਦਲਿਤ ਲੋਕ ਜਾਂ ਬੀਸੀ ਲੋਕ ਵੋਟ ਨਾ ਪਾਉਂਦੇ ਤੇ ਦੋ ਸੌ ਚਾਲੀ ਸੀਟਾਂ ਨਾ ਹੁੰਦੀਆਂ, ਇਹ ਇੱਕ ਸੌ ਚਾਲੀ ਤੇ ਨਿਪਟ ਜਾਂਦੇ।
ਹੂੰ ਜੀ।
ਇਸ ਕਰਕੇ ਕਹਿੰਦੇ ਵੀ ਜਿਹੜਾ ਸਾਡਾ ਟੀਚਾ ਸੀ ਦਿੱਤਾ ਸੀ ਆਮ ਆਦਮੀ ਪਾਰਟੀ ਨੇ, ਉਹ ਤੇ ਹੁਣ ਸਾਡੇ ਨਾਲ ਰਲ ਗਏ ਤੇ ਲੋੜ ਸਾਨੂੰ ਕੀ ਹੈਗੀ। ਤੇ ਠੀਕ ਕਹਿ ਰਹੇ ਨੇ ਸੰਜੇ ਸਿੰਘ ਵੀ ਆਮ ਆਦਮੀ ਪਾਰਟੀ ਨੂੰ ਖਤਮ ਕਰਨ ਦੀ ਬੀਜੇਪੀ ਦੀ ਇੱਕ ਸਾਜ਼ਿਸ਼ ਹੈ, ਕਿਉਂਕਿ ਕੇਜਰੀਵਾਲ ਸਾਹਿਬ ਕਿੰਨੀ ਸਾਹਿਬ ਕਿੰਨੀ ਵਾਰੀ ਕਹਿ ਚੁੱਕੇ ਵੀ ਜੇ ਕਿਤੇ ਕੋਈ ਟੱਕਰ ਦੇ ਸਕਦਾ ਵਾ ਮੋਦੀ ਨੂੰ ਤੇ ਉਹ ਕੇਜਰੀਵਾਲ, ਹੋਰ ਕੋਈ ਨਹੀਂ ਦੇ ਸਕਦਾ ਇੱਥੇ।
ਹੂੰ ਹੂੰ
ਇਸ ਕਰਕੇ ਉਹ ਠੀਕ ਕਹਿ ਰਹੇ ਨੇ। ਤੇ ਫਿਰ ਕਿਉਂ ਨਾ ਖਤਮ ਕਰਨਗੇ ਬੀਜੇਪੀ ਨੂੰ, ਬੀਜੇਪੀ ਵਾਲੇ ਨੂੰ, ਆਮ ਆਦਮੀ ਪਾਰਟੀ ਨੂੰ ਜੀ। ਜਿਹੜਾ ਦਾ ਬਾਨੀ ਸੀਗਾ, ਜਿਹੜਾ ਦਾ ਬਾਨੀ ਸੀਗਾ ਜਿਹਦੇ ਕਰਕੇ ਇਹ ਆਮ ਆਦਮੀ ਪਾਰਟੀ ਬਣੀ, ਉਹ ਕਿੱਥੇ ਅੱਜ
ਜਿੰਨਾ ਵਰਤਣਾ ਸੀ ਵਰਤ ਲਿਆ। ਹੂੰ ਬਿਲਕੁਲ
ਲੱਭਦਾ ਕਿੱਥੇ ਉਹ?
ਹੂੰ
ਜਿੰਨੇ ਬੰਦੇ ਇਹਨੂੰ ਪਤਾ ਸੀ ਕੇਜਰੀਵਾਲ ਨੂੰ ਵੀ ਇਹ ਬੰਦੇ ਮੇਰੇ ਰੋੜਾ ਰਕਾ ਸਕਦੇ ਨੇ, ਆਸ਼ੂਤੋਸ਼ ਦੀ ਗੱਲ ਕਰ ਲਓ ਤੁਸੀਂ, ਜੋਗਿੰਦਰ ਜਾਦਵ ਦੀ ਗੱਲ ਕਰ ਲਓ ਤੁਸੀਂ, ਦੁਰਗੇਸ਼ ਜਿਹੜਾ ਉਹ ਪਾਠਕ ਕੀ ਨਾਮ ਦੇ ਜਿਹੜਾ ਕੁਮਾਰ ਕੁਮਾਰ ਵਿਸ਼ਵਾਸ ਦੀ ਗੱਲ ਕਰ ਲਓ, ਸਾਰੇ ਧੱਕ ਦੇ ਬਾਹਰ ਵੀ ਇਹ ਮੇਰੇ ਕੰਮ ਚ ਅੜਚਨ ਪਾਸੇ ਕੱਢ ਦਿਓ ਬਾਹਰ।
ਜੀ ਹੂੰ ਜੀ, ਕੁਮਾਰ ਵਿਸ਼ਵਾਸ ਦੀ ਗੱਲ ਕਰ ਰਹੇ ਜੀ,
ਇਹਨਾਂ ਨੂੰ ਮੀਟਿੰਗ 'ਚ ਨਹੀਂ ਜਾਣ ਦਿੱਤਾ ਜੋ ਉਹਨਾਂ ਨੂੰ
ਹੂੰ
ਮੀਟਿੰਗ ਨਹੀਂ ਵੜਨ ਦਿੱਤਾ ਵੀ ਤੁਹਾਡੀ ਲੋੜ ਨਹੀਂ ਕਿ ਸਾਨੂੰ।
ਹੂੰ
ਇਸ ਕਰਕੇ ਇਹ ਪਾਇਲਟ ਪ੍ਰੋਜੈਕਟ ਸੀ। ਉਹ ਬਿਲਕੁਲ ਸਹੀ ਗੱਲ ਕਿ ਸੰਜੇ ਕਹਿ ਕਹਿ ਰਹੇ ਨੇ ਵੀ ਇਹ ਇਹਨੂੰ ਖਤਮ ਕਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ।
ਜੀ। ਆਪਾਂ ਹੁਣ ਥੋੜਾ ਜਿਹਾ ਪੱਟੀ ਸਾਹਿਬ Punjab ਦੇ ਵੱਲ ਆ ਜਾਈਏ। Punjab ਦੇ ਵਿੱਚ ਅੱਜ ਬੜੀ ਹਲਚਲ ਦੇਖਣ ਨੂੰ ਮਿਲੀ। ਕਹਿੰਦੇ ਕਿ ਨਸ਼ੇ ਦੀ ਜਿਹੜੀ ਕਮਰ ਆ ਉਹ ਤੋੜ ਦੇਣੀ ਹੈ, ਨਸ਼ਾ ਹੁਣ ਬਰਦਾਸ਼ਤ ਨਹੀਂ ਕਰਾਂਗੇ Punjab ਦੇ ਵਿੱਚ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਵੀ ਦੇਖਿਆ ਸੀਗਾ ਕਿ Punjab ਦੇ ਮੁੱਖ ਮੰਤਰੀ ਸਾਹਿਬ ਤੇ ਡੀਜੀਪੀ ਸਾਹਿਬ ਇਕੱਠੇ ਬੈਠੇ ਸੀ। ਕਹਿੰਦੇ ਅਸੀਂ ਵੱਡੇ ਪੱਧਰ ਤੇ Punjab ਦੇ ਪੁਲਿਸ ਤੰਤਰ ਦੇ ਵਿੱਚ ਫੇਰਬਦਲ ਕਰ ਰਹੇ ਹਾਂ, ਕਿਉਂਕਿ ਕਹਿੰਦੇ ਕਿ ਗੜ੍ਹ ਬਣ ਗਏ ਨੇ। ਕਹਿੰਦੇ ਕਿ ਸਾਨੂੰ ਸਾਫ਼ ਪਤਾ ਹੈਗਾ ਕਿ ਕਾਲੀਆਂ ਭੇਡਾਂ ਵੀ ਹੈਗੀਆਂ, ਮੁੰਸ਼ੀ ਲੈਵਲ ਤੋਂ ਲੈ ਕੇ ਉੱਪਰ ਤੱਕ ਕਹਿੰਦੇ ਬਦਲੀਆਂ ਕਰਨੀਆਂ ਨੇ। ਇਹਦਾ ਕਾਰਨ ਇਹ ਆ ਕਿ ਲੋਕਾਂ ਦੇ ਆਪਣੇ ਨੈਕਸਸ ਬਣ ਗਏ ਨੇ, ਕਹਿੰਦੇ ਉਹ ਨੈਕਸਸ ਤੋੜਨਾ ਹੈਗਾ। ਤੇ ਅੱਜ Punjab ਦੇ ਵਿੱਚ ਆਪਰੇਸ਼ਨ ਈਗਲ ਚੱਲਿਆ, ਸਰਚ ਕੀਤੀ ਗਈ ਵੱਖ-ਵੱਖ ਥਾਵਾਂ ਤੇ, ਖੰਗਾਲ ਦਿੱਤਾ ਗਿਆ ਪੂਰਾ Punjab. ਕਈ ਕਈ ਥਾਵਾਂ ਤੋਂ ਸਾਡੇ ਤੱਕ ਵੀ ਬਹੁਤ ਸਾਰੀਆਂ ਖਬਰਾਂ ਆਈਆਂ, ਵੱਖ-ਵੱਖ Punjab ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਖਬਰਾਂ ਆਈਆਂ। ਪ੍ਰਾਪਰਟੀਆਂ ਅਟੈਚ ਕਰ ਦਿੱਤੀਆਂ ਗਈਆਂ, ਪੈਸੇ ਬਰਾਮਦ ਹੋਏ, ਡਰੱਗ ਮਨੀ ਬਰਾਮਦ ਹੋਈ, ਹੈਰੋਇਨ ਬਰਾਮਦ ਹੋਈ, ਕੁਝ ਬੰਦਿਆਂ ਦੇ ਉੱਪਰ ਪਰਚੇ ਵੀ ਕੀਤੇ ਗਏ। ਇਹ ਜਿਹੜਾ ਅੱਜ ਦਾ ਆਪਰੇਸ਼ਨ ਹੈਗਾ, ਇਹਨੂੰ ਤੁਸੀਂ ਕਿਸ ਤਰੀਕੇ ਨਾਲ ਸਮਝ ਰਹੇ ਹੋ ਕਿ ਕੀ Punjab ਦੇ ਮੁੱਖ ਮੰਤਰੀ ਨੂੰ ਨਹੀਂ ਪਤਾ ਕਿ ਇਹ ਜਿਹੜਾ ਨਸ਼ੇ ਦਾ ਕਾਰੋਬਾਰ ਹੈਗਾ ਅਸਲ ਮਾਇਨੇ ਦੇ ਵਿੱਚ ਕੌਣ ਚਲਾ ਰਿਹਾ ਹੈਗਾ? ਕਿ Punjab ਦੇ ਮੁਖੀ ਜਿਹੜੇ ਹੁੰਦੇ ਨੇ ਪੁਲਿਸ ਮੁਖੀ, ਡੀਜੀਪੀ ਸਾਹਿਬ ਨੂੰ ਨਹੀਂ ਪਤਾ ਕਿ ਕਿਹੜੇ ਬੰਦੇ ਨੇ ਇਹ ਜਿਹੜੇ ਨਸ਼ਾ ਵਿਕਵਾ ਰਹੇ ਨੇ ਪੂਰੇ Punjab ਦੇ ਵਿੱਚ, ਕਿਹੜੀਆਂ ਵੱਡੀਆਂ ਮੱਛੀਆਂ ਨੇ?
ਸਭ ਨੂੰ ਪਤਾ ਜੀ।
ਹੂੰ
ਤੇ ਨਾਲੇ ਇਹ ਕਿਹੜੇ ਆਪਰੇਸ਼ਨ ਪਹਿਲੇ ਵੀ ਕਰਨ ਲੱਗੇ ਆ
ਜੀ।
ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਵੀ ਜਿਹੜਾ ਨਸ਼ਾ ਵਾ ਉਹ ਕੱਲਾ Punjab ਦੀ ਨਹੀਂ, ਕੋਈ ਇੰਡੀਆ ਦੀ ਨਹੀਂ, ਇੰਟਰਨੈਸ਼ਨਲ ਪ੍ਰੋਬਲਮ
ਜੀ।
ਦੂਸਰੀ ਚੀਜ਼ ਮੈਂ ਇਹ ਦੱਸ ਦਿਆਂ ਵੀ ਜਿਹੜੀ ਨਸ਼ੇ ਦੀ ਗੱਲ ਆ, ਅਠਵੰਜਾ ਸਾਲ ਬਕਾਇਦਾ ਤੌਰ ਤੇ ਅਮਰੀਕਾ ਡਰੱਗ ਨੂੰ ਖਤਮ ਕਰਦਾ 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 ਥੱਕ ਗਿਆ।
ਹੂੰ
ਆਖਰਕਾਰ ਉਹਨਾਂ ਨੂੰ ਸੌਫਟ ਡਰੱਗ ਨੂੰ ਲੀਗਲੀ ਲੀਗਲਾਈਜ਼ ਕਰਨਾ ਪਿਆ ਵੀ ਸੌਫਟ ਡਰੱਗ ਨੂੰ ਲੀਗਲਾਈਜ਼ ਕਰ ਦਿਓ ਤਾਂ ਕਿ ਕੋਈ ਦਿੱਕਤ ਨਾ ਆਵੇ, ਸਾਨੂੰ ਨਹੀਂ ਆਵੇ ਤੇ ਖਾਣ ਪੀਣ ਵਾਲਿਆਂ ਨੂੰ ਨਾ ਆਵੇ।
ਜੀ
ਹੁਣ ਜਿਹੜੀ Punjab ਦੀ ਗੱਲ ਕਰਦੇ ਆ, ਦੋ ਹਜ਼ਾਰ ਸਤਾਰਾਂ 'ਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣਦੀ ਆ ਤੇ ਉਹ ਮੀਟਿੰਗ ਕਰਦਾ ਆਲ ਐਸਐਸਪੀ ਨਾਲ, ਡੀਜੀਪੀ ਨਾਲ, ਭਾਈ ਮੈਨੂੰ ਨਹੀਂ ਪਤਾ, ਇੱਕ ਮਹੀਨੇ 'ਚ ਨਸ਼ੇ ਤੇ ਕੰਟਰੋਲ ਚਾਹੀਦਾ।
ਜੀ।
ਇੱਕ ਮਹੀਨੇ ਦੇ ਵਿੱਚ ਜਿਹੜੇ ਆਪਣੇ ਬਕਾਇਦਾ ਤੌਰ ਤੇ ਨਸ਼ਾ ਵੇਚਦੇ ਸੀ ਤਸਕਰ, ਉਹਨਾਂ ਨੂੰ ਪੁਲਿਸ ਵਾਲੇ ਕਹਿਤਾ ਭਾਈ ਮਹੀਨਾ ਦੋ ਮਹੀਨੇ ਪਾਸੇ ਚੱਲ ਜਾਓ, ਸਖਤੀ ਬੜੀ ਹੋਊਗੀ ਤੇ ਜੇ ਕੋਈ ਕਾਬੂ ਆ ਗਿਆ ਤਾਂ ਸਾਡੇ ਲਈ ਛੱਡਣਾ ਮੁਸ਼ਕਲ ਹੋ ਜਾਊ।
ਹੂੰ ਜੀ।
ਉਦੋਂ ਇੱਕ ਮਹੀਨਾ ਵਾਕਿਆ ਹੀ ਇਹ ਨਸ਼ਾ ਬੰਦ ਰਿਹਾ ਸੀ ਤੇ ਫਿਰ ਲੋਕ ਆ ਸਿੰਥੈਟਿਕ ਨਸ਼ੇ ਵਾਲੇ ਪਾਸੇ ਆਏ ਸੀ।
ਹੂੰ
ਸਿੰਥੈਟਿਕ ਜਿਹਾ ਸ਼ੁਰੂ ਹੋ ਗਿਆ, ਉਹ ਤਾਂ ਆਮ ਤੌਰ ਤੇ ਮਿਲ ਜਾਣਾ ਤੁਹਾਨੂੰ, ਮੈਡੀਕਲ ਸਟੋਰ ਤੇ ਮਿਲ ਜਾਣਾ।
ਬਿਲਕੁਲ।
ਉਹ ਬੰਦ ਕੀਤਾ, ਮੁੜ ਕੇ ਮਹੀਨੇ ਕੇ ਬਾਅਦ ਫਿਰ ਉਹੀ ਕੰਮ ਵੱਧ ਨਸ਼ਾ ਹੋ ਗਿਆ।
ਜੀ ਹੂੰ
ਅੱਜ ਦੀ ਡੇਟ ਦੇ ਵਿੱਚ ਵੀ ਮੁੱਖ ਮੰਤਰੀ ਸਾਹਿਬ ਨੇ ਬਕਾਇਦਾ ਤੌਰ ਤੇ ਮਹਿਸੂਸ ਕੀਤਾ ਵੀ ਤੇਰਾਂ ਦੀ ਬਜਾਏ ਸਾਨੂੰ ਤਿੰਨ ਸੀਟਾਂ ਮਿਲੀਆਂ, ਉਹਦਾ ਮੇਨ ਕੰਮ ਜਿਹੜਾ ਉਹ ਨਸ਼ਾ ਵਾ।
ਜੀ।
ਉਹਨਾਂ ਡੀਸੀ ਨਾਲ ਮੀਟਿੰਗ ਕੀਤੀ, ਐਸਐਸਪੀ ਨਾਲ ਕੀਤੀ, ਪੁਲਿਸ ਨਾਲ ਕੀਤੀ ਤੇ ਪੁਲਿਸ ਨੇ ਜਿਹੜਾ ਈਗਲ ਆਪਰੇਸ਼ਨ ਚਲਾਇਆ ਨਾ,
ਜੀ,
ਉਹਦੇ ਤਹਿਤ ਭਾਵੇਂ ਇਹਨਾਂ ਨੇ ਦਾਅਵਾ ਕਰਦੇ ਵੀ ਦੋ ਸੌ ਚੁਰੰਜਾ ਬੰਦੇ ਫੜੇ ਨੇ ਅਸੀਂ, ਪੰਦਰਾਂ ਲੱਖ ਦੀ ਜਿਹੜੀ ਉਹ ਪੰਦਰਾਂ ਪੁਆਇੰਟ ਇਕਹੱਤਰ ਲੱਖ ਦੀ ਕਰੰਸੀ ਫੜ ਲਈ, ਡਰੱਗ ਮਨੀ ਫੜ ਲਈ ਆ, ਦੋ ਪੁਆਇੰਟ ਛੇ ਗ੍ਰਾਮ ਹੈਰੋਇਨ ਵੀ ਫੜ ਲਈ ਅਸੀਂ, ਪੂਰੇ Punjab ਤੋਂ ਦੋ ਗ੍ਰਾਮ ਛੇ ਗ੍ਰਾਮ ਹੈਰੋਇਨ ਫੜ ਲਈ, ਬੜੀ ਵੱਡੀ ਬਹਾਦਰੀ ਆ।
ਹੂੰ ਬਿਲਕੁਲ ਜੀ।
ਦੋ ਸੌ ਕਰੋੜ ਦੀਆਂ ਕਹਿੰਦੇ ਉਹਨਾਂ ਦੀਆਂ ਬੱਚੀ ਦੀ ਪ੍ਰਾਪਰਟੀਆਂ ਅਟੈਚ ਕਰਤੀਆਂ, ਉਹ ਆਮ ਤੌਰ ਤੇ ਅਟੈਚ ਹੀ ਹੁੰਦੀਆਂ ਬਸ, ਮੁੜ ਕੇ ਜੋ ਕੇਸ 'ਚ ਬਰੀ ਹੋ ਜਾਂਦੇ ਤਾਂ ਉਹ ਖਤਮ ਕਹਾਣੀ ਹੋ ਜਾਂਦੀ ਉੱਥੇ ਉਹਨਾਂ ਦੀ।
ਜੀ।
ਤਿੰਨ ਸੌ ਹੌਟਸਪੌਟ ਤੇ ਕਹਿੰਦੇ ਅਸੀਂ ਬਕਾਇਦਾ ਤੌਰ ਤੇ ਜਿਹੜੇ ਛਾਪੇਮਾਰੀ ਕੀਤੀ ਹੈ, ਪਰ ਫਾਇਦਾ ਕੀ ਉਹਨਾਂ ਦਾ?
ਜੀ ਜੀ ਹੂੰ
ਜੇ ਦੋ ਹਜ਼ਾਰ ਸਤਾਰਾਂ ਚ ਮਹੀਨੇ ਬਾਅਦ ਉਹੀ ਹਾਲ ਹੋ ਗਿਆ ਤੇ ਹਾਲ ਇੱਥੇ ਵੀ ਉਹੀ ਹੋਣਾ, ਕਿਉਂਕਿ ਇਹਦੇ ਵਿੱਚ ਪੋਲੀਟੀਕਲ ਬੰਦੇ ਇਨਵੋਲਵ ਨੇ।
ਜੀ।
ਕਦੀ ਕੋਈ ਵੱਡਾ ਤਸਕਰ ਫੜਿਆ ਕੋਈ?
ਹੂੰ
ਨਹੀਂ ਫੜਿਆ। ਕਹਿੰਦੇ ਜੀ ਨੌ ਹਜ਼ਾਰ ਤਸਕਰਾਂ ਦੀ ਅਸੀਂ ਜਿਹੜੀ ਉਹ ਨਿਸ਼ਾਨਦੇਹੀ ਕਰ ਲਈ, ਕਿੱਥੇ ਨੇ ਉਹ? ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਣ ਲੱਗਾ ਵਾਂ।
ਜੀ।
ਇੱਕ ਪਿੰਡ ਹੈਗਾ ਡੀਡਾ ਮਰਾਸੀਆਂ
ਜੀ
ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ,
ਜੀ ਜੀ
ਉਹ ਦੇਸੀ ਸ਼ਰਾਬ ਦੀ ਬੜੀ ਬੜੀ ਟੌਪ ਦੀ ਦੇਸੀ ਸ਼ਰਾਬ ਬਣਾਉਂਦੇ ਆ, ਤੇ ਇਕੱਲੀ ਇੱਥੇ ਇੰਡੀਆ 'ਚ ਨਹੀਂ, ਵਿਦੇਸ਼ਾਂ 'ਚ ਵੀ ਜਾਂਦੀ ਉਹਨਾਂ ਦੀ ਸ਼ਰਾਬ।
ਹੂੰ ਜੀ।
ਤੇ ਉਹ ਜਿਹੜੀ ਉੱਥੇ ਜਿਹੜੀ ਸ਼ਰਾਬ ਬਣ ਕੇ ਉਹਨੂੰ ਡੀਡਾ ਵਿਸਕੀ ਕਹਿੰਦੇ ਆ,
ਹੂੰ
ਇਹ ਡੀਡਾ ਵਿਸਕੀ ਹੈ। ਉਹਦੇ ਵਿੱਚ ਲਗਭਗ ਘਰ ਦੇ ਜਿਹੜੇ ਅੱਧਾ ਪਿੰਡ ਜਿਹੜਾ ਉਹ ਇਹੀ ਕੰਮ ਕਰਦਾ, ਨਸ਼ੇ ਦਾ ਹੀ ਕੰਮ ਕਰਦਾ।
ਜੀ। ਹੂੰ ਹੂੰ
ਪਹਿਲਾਂ ਸ਼ਰਾਬ ਦਾ ਕਰਦੇ ਸੀ, ਹੁਣ ਦੂਜੇ ਪਾਸੇ ਪੈ ਗਏ। ਅੱਜ ਇਹਨਾਂ ਬਕਾਇਦਾ ਤੌਰ ਤੇ ਜਿਹੜੇ ਆਪਣੇ ਘਰ ਬੰਦ ਕਰਕੇ ਘਰੋਂ ਚੱਲੇ, ਪਰਿਵਾਰ ਚਲੇ ਗਏ ਸੀ, ਉਹਨਾਂ ਦੇ ਘਰਾਂ ਦੇ ਤਾਲੇ ਤੋੜ ਕੇ ਬਕਾਇਦਾ ਤੌਰ ਤੇ
ਜੀ
ਇਹ ਕਹਿੰਦੇ ਵੀ ਅਸੀਂ ਸਰਚ ਵਾਰੰਟ ਲਏ ਨੇ, ਸਰਚ ਵਾਰੰਟ।
ਹੂੰ
ਚੌਦਾਂ ਘਰਾਂ ਦੇ ਤਾਲੇ ਤੋੜਿਆ ਤੇ ਚੌਦਾਂ ਦੇ ਘਰਾਂ ਦੇ ਵਿੱਚੋਂ ਕੁਛ ਵੀ ਬਰਾਮਦ ਨਹੀਂ ਹੋਇਆ। ਇਹ ਕਹਿੰਦੇ ਨਾਲ ਸਾਡੇ ਇੱਕ ਅਧਿਕਾਰੀ ਸੀ ਸਰਕਾਰੀ ਤੇ ਨਾਲ ਪਿੰਡ ਦਾ ਸਰਪੰਚ ਤੇ ਨੰਬਰਦਾਰ,
ਹੂੰ
ਉਹਨਾਂ ਦੀ ਹਾਜ਼ਰੀ ਅਸੀਂ ਫੋਲਾ ਫਰਾਲੀ ਕੀਤੀ, ਉਹਨਾਂ ਦੀ ਹਾਜ਼ਰੀ ਸਭ ਕੁਝ ਕੀਤਾ ਸੀ।
ਜੀ।
ਕਿ ਇਹਨਾਂ ਨੂੰ ਪਤਾ ਨਹੀਂ ਉਹ ਬੰਦੇ ਕਿੱਥੇ ਗਏ ਨੇ, ਕਿ ਇਹਨਾਂ ਨੂੰ ਪਤਾ ਨਹੀਂ ਵੀ ਉਹ ਬੰਦੇ ਰਹਿੰਦੇ ਕਿੱਥੇ ਨੇ।
ਹੂੰ ਬਿਲਕੁਲ।
ਜਦੋਂ ਭਾਈ ਤੁਸੀਂ ਲੈਣ ਦੇਣ ਕਰਦੇ ਹੋ, ਮਹੀਨਾ ਲੈਂਦੇ ਉਹਨਾਂ ਕੋਲੋਂ, ਉਦੋਂ ਨਹੀਂ ਪਤਾ ਹੁੰਦਾ ਵੀ ਸਾਨੂੰ ਮਹੀਨਾ ਦੇ ਕੇ ਜਾਂਦੇ ਆ।
ਹੂੰ
ਕੋਈ ਸਮਾਂ ਸੀ, ਅੱਜ ਤੇ ਚਲੋ ਫੈਂਸਿੰਗ ਲੱਗ ਗਈ ਆ, ਫੈਂਸਿੰਗ ਤੋਂ ਪਹਿਲਾਂ ਸਰਹੱਦੀ ਥਾਣੇ, ਖਾਲੜਾ ਥਾਣਾ, ਘਰਿੰਡਾ ਥਾਣਾ, ਇਹ ਥਾਣੇ ਜਿਹੜੇ ਹੁੰਦੇ ਸੀ ਇਹ ਬਕਾਇਦਾ ਤੌਰ ਤੇ ਸੇਲ ਹੁੰਦੇ ਸੀ।
ਜੀ। ਹੂੰ ਜੀ ਬਿਲਕੁਲ, ਮੁੱਲ ਤੈਅ ਹੁੰਦਾ ਸੀਗਾ।
ਇੱਕ ਅਸ਼ੋਕ ਕੁਮਾਰ ਨਾਥ ਸ਼ਰਮਾ ਨਾਂ ਦਾ ਇੱਕ ਐਸਐਚਓ ਹੁੰਦਾ ਸੀਗਾ, ਡੀਐਸਪੀ ਮੁੜ ਕੇ ਬਣਿਆ, ਰਿਟਾਇਰ ਹੋਇਆ ਤੇ ਡੈਥ ਹੋ ਗਈ ਬਾਅਦ 'ਚ।
ਜੀ।
ਉਹ ਇਹ ਗੱਲ ਕਹਿੰਦਾ ਵੀ ਉੱਨੀ ਸੌ ਅੱਸੀ ਇਕਿਆਸੀ ਦੇ ਵਿੱਚ ਮੈਂ ਪੈਸੇ ਦੇ ਕੇ ਬਕਾਇਦਾ ਤੌਰ ਤੇ ਪੰਜਾਹ ਹਜ਼ਾਰ ਰੁਪਈਆ ਐਸਐਸਪੀ ਨੂੰ ਦੇ ਕੇ ਤੇ ਮੈਂ ਐਸਐਚਓ ਘਰਿੰਡਾ ਲੱਗਾ।
ਹੂੰ
ਤਿੰਨ ਦਿਨ ਬਾਅਦ ਐਸਐਸਪੀ ਦੀ ਬਦਲੀ ਹੋ ਗਈ। ਤੇ ਕਹਿੰਦਾ ਮੈਂ ਫਿਰ ਜਿੰਨੇ ਇਲਾਕੇ ਦੇ ਛੋਟੇ ਮੋਟੇ ਜਿੰਨੇ ਸੀ ਨਾ ਸਮਗਲਰ ਸਾਰੇ ਚੁੱਕ ਲਿਆਂਦੇ, ਹਵਾਲਾਤ ਭਰ ਗਈ, ਜਿਹੜੇ ਮੁਲਾਜ਼ਮਾਂ ਦੇ ਕਮਰੇ ਭਰ ਗਏ, ਜਿਹੜੇ ਸੀਆਈਡੀ ਦੇ ਉਹ ਭਰ ਗਏ, ਤੇ ਕਿਸੇ ਕੋਲ ਪੰਜ ਹਜ਼ਾਰ, ਕਿਸੇ ਦੋ ਹਜ਼ਾਰ, ਕਿਸੇ ਜਿਹੋ ਜਿਹੀ ਜਿੰਨੀ ਕੋਈ ਕਪੈਸਿਟੀ ਕਿਸੇ ਹੈਗੀ।
ਜੀ। ਹੂੰ ਹੂੰ
ਤੇ ਆਪਾਂ ਕਹਿੰਦੇ ਵੀ ਅਠਤਾਲੀ ਘੰਟਿਆਂ ਦੇ ਵਿੱਚ ਤੇ ਢਾਈ ਲੱਖ ਰੁਪਏ ਇਕੱਠਾ ਕੀਤਾ।
ਯਾਨੀ ਕਿ ਆਪਣਾ ਹਿੱਸਾ ਜਿਹੜਾ ਪੈਸਾ ਲਾਇਆ ਉਹ ਪੂਰਾ ਕਰ ਲਿਆ, ਉਹ ਤੋਂ ਉਹ ਤੋਂ ਉਹ ਚਾਰ ਗੁਣਾ ਉਹ ਤੋਂ ਚਾਰ ਗੁਣਾ ਵਾਧੂ ਪੈਸੇ।
ਢਾਈ ਲੱਖ ਕਿੰਨੇ ਇਕੱਠਾ ਕਰ ਲਿਆ ਉਹਨਾਂ ਨੂੰ। ਉਹਦੇ ਸ਼ਬਦ ਨੇ ਆਪਣੇ, ਮੈਂ ਜਿਹੜੀ ਗੱਲ ਕਰ ਰਿਹਾ, ਜਿਹੜੀ ਮੇਰੇ ਉਹਨੇ ਗੱਲ ਕੀਤੀ ਆਪਣੀ ਉਹਨੇ,
ਹੂੰ
ਤੇ ਕਹਿੰਦਾ ਢਾਈ ਲੱਖ ਤਾਂ ਕਰ ਲਿਆ। ਤੇ ਮੁੜ ਕੇ ਮੀਟਿੰਗ ਹੋਈ ਤੇ ਮੈਨੂੰ ਐਸਐਸਪੀ ਨਵਾਂ ਕਹਿੰਦਾ ਅਸ਼ੋਕ ਕੁਮਾਰ ਤੇਰੀ ਬਦਲੀ ਲਾਈਨ 'ਚ ਕਰਤੀ। ਮੈਂ ਕਿਹਾ ਜੀ ਸਰ ਕੋਈ ਗੱਲ ਨਹੀਂ, ਆਪਾਂ ਨਾਲ ਹੀ ਤਿਆਰ ਆ।
ਜੀ ਜੀ।
ਠੀਕ ਹੈ ਨਾ। ਮੇਰਾ ਕਹਿਣ ਤੋਂ ਪਰ ਥਾਣੇ ਵਿਕਦੇ ਸੀਗੇ, ਅੱਜ ਵੀ ਵਿਕਦੇ ਆ, ਅੱਜ ਵੀ ਥਾਣੇ ਵਿਕਦੇ ਆ, ਖਰੀਦਣ ਵਾਲੇ ਖਰੀਦਦੇ ਆ, ਪੈਸੇ ਦੇਣ ਵਾਲੇ ਦਿੰਦੇ।
ਹੂੰ ਬਿਲਕੁਲ। ਹੂੰ ਜੀ। ਪੱਟੀ ਸਾਹਿਬ, ਵੈਸੇ ਤੁਹਾਡਾ ਤੁਹਾਡਾ ਤਜਰਬਾ ਜ਼ਿਆਦਾ ਹੈਗਾ, ਤੁਸੀਂ ਥਾਣਿਆਂ ਦਾ ਜ਼ਿਕਰ ਕਰ ਰਹੇ ਹੋ, ਇੱਥੇ ਤੱਕ ਚਰਚਾਵਾਂ ਚੱਲ ਰਹੀਆਂ ਨੇ, ਕਹਿੰਦੇ ਕਿ ਐਸਐਸਪੀ ਲੱਗਣਾ ਹੋਵੇ ਤਾਂ ਉਹਦਾ ਵੀ ਇੱਕ ਮੁੱਲ ਤੈਅ ਹੋਇਆ ਪਿਆ ਹੈ Punjab 'ਚ।
ਬਿਲਕੁਲ ਬਿਲਕੁਲ। ਅਕਾਲੀ ਸਰਕਾਰ ਦੇ ਟਾਈਮ ਦੇ ਉੱਤੇ
ਹੂੰ
ਇੱਕ ਐਸਐਸਪੀ ਗਿਆ, ਹੁਣ ਆਪਾਂ ਜਿਹੜੇ ਮਰ ਗਏ ਕੀ ਨਾਂ ਲੈਣਾ ਉਹਨਾਂ ਦਾ,
ਬਿਲਕੁਲ, ਨਾ ਨਾ ਲਈਏ ਆਪਾਂ, ਪਰ ਗੱਲ ਕਰੀਏ।
ਨਾ ਨਾ ਲਈਏ। ਉਹ ਬੀਬੀ ਜੀ ਕੋਲੇ ਗਿਆ, ਬੀਬੀ ਜੀ ਮੈਂ ਐਸਐਸਪੀ ਲੱਗਣਾ ਫਲਾਣੀ ਜਗ੍ਹਾ ਤੇ, ਕਹਿੰਦੇ ਚਾਲੀ ਲੱਖ ਰੁਪਏ ਲਿਆ।
ਬਿਲਕੁਲ। ਹੂੰ
ਉਹ ਪੈਸੇ ਪੂਸੇ ਇਕੱਠੇ ਕਰਕੇ ਲੈ ਗਿਆ ਤੇ ਕਹਿੰਦਾ ਜੀ ਮੇਰੇ ਕੋਲੇ ਛੱਤੀ ਕੁ ਲੱਖ ਹੋ ਗਿਆ ਸੀ ਤੇ ਮੈਂ ਬੀਬੀ ਦੀ ਜਾ ਕੇ ਬੇਨਤੀ ਵੀ ਛੱਤੀ ਲੱਖ ਹੋ ਗਿਆ, ਚਾਰ ਲੱਖ ਬਾਅਦ ਦੇ ਦੂੰਗੀ ਤੇ ਆ ਮੇਰੇ ਉਹਦੀ ਨੋ ਚਾਲੀ ਲੱਖ ਪੂਰਾ ਚਾਹੀਦਾ।
ਹੂੰ ਜੀ।
ਕਹਿੰਦਾ ਉਹਦੀ ਸਿਕਿਉਰਿਟੀ ਦੇ ਵਿੱਚ ਮੇਰਾ ਇੱਕ ਬੰਦਾ ਲੱਗਾ ਸੀਗਾ, ਮਤਲਬ ਸਾਰੇ ਯਾਰ ਦੋਸਤ ਗੱਲ ਦੱਸ ਦਿੰਦੇ ਆ ਨਾ ਬਾਅਦ ਦੇ ਵਿੱਚ।
ਬਿਲਕੁਲ।
ਸਿਕਿਉਰਿਟੀ ਮੇਰਾ ਵਾਕਫ ਲੱਗਾ ਸੀ ਕਿ ਮੈਂ ਉਹਨੂੰ ਕਿਹਾ ਕਾਕਾ ਵੀ ਉਹ ਉਹ ਬੰਦਾ ਮੇਰੇ ਨਾਲ ਪਹਿਲਾਂ ਸਿਕਿਉਰਿਟੀ ਸੀਗਾ।
ਹੂੰ ਹੂੰ
ਕਹਿੰਦੇ ਕਿੱਦਾਂ ਬਣਿਆ ਸਰ, ਕੀ ਹੋਇਆ? ਕਹਿੰਦੇ ਆਹ ਗੱਲ ਆ ਯਾਰ। ਕਹਿੰਦਾ ਏਦਾਂ ਕਰੋ, ਇਹਦੇ ਵਿੱਚੋਂ ਇੱਕ ਲੱਖ ਰੁਪਏ ਹੋਰ ਕੱਢੋ, ਇਹਨੂੰ ਪੈਂਤੀ ਲੱਖ ਕਰੋ
ਹੂੰ ਹੂੰ
ਤੇ ਦੋ ਘੰਟੇ ਬਾਅਦ ਆ ਜਾਓ ਬੀਬੀ ਜੀ, ਆ ਲਓ ਚਾਲੀ ਲੱਖ ਰੁਪਏ।
ਹੂੰ
ਕਹਿੰਦਾ ਇੱਥੇ ਮੋਇਆਂ ਗਿਣਨੇ ਆ, ਉੱਥੇ ਟੈਚੀ ਪੇ ਤੁਸੀਂ ਵੀ ਰੱਖਦੇ ਹੋ ਉੱਥੇ ਆਪਣਾ ਰੱਖਣੇ ਤਾਂ ਇਹੀ ਹੈ ਨਾ, ਕਾਰਵਾਈ ਤਾਂ ਅਸੀਂ ਪਾਉਣੀ ਹੈ ਨਾ, ਰੱਖੋ ਤੁਸੀਂ ਗੱਲ ਨਹੀਂ।
ਜੀ। ਹੂੰ ਹੂੰ ਜੀ।
ਤੇ ਉਹੀ ਕੀਤਾ, ਦੋ ਘੰਟੇ ਬਾਅਦ ਆਪਾਂ ਗਏ, ਕਹਿੰਦਾ ਉਹਨੇ ਚਾਲੀ ਮੰਗਿਆ ਸੀ, ਪੈਂਤੀ ਦੇ ਕੇ ਆਪਾਂ ਲੱਖ ਰੁਪਏ ਇੱਕ ਬਚਾ ਲਿਆ ਤੇ ਆਪਾਂ ਐਸਐਸਪੀ ਲੱਗ ਗਏ।
ਹੂੰ
ਇਹ ਹਾਲ ਸੀ ਉਹਨਾਂ ਲੋਕਾਂ ਦੇ।
ਜੀ।
ਇੱਕ ਤਰਨ ਤਾਰਨ ਐਸਐਸਪੀ ਲੱਗਾ, ਉਹ ਬਾਦਲਾਂ ਦਾ ਰਿਸ਼ਤੇਦਾਰ ਸੀ, ਮੈਂ ਨਾਂ ਨਹੀਂ ਲੈਣਾ ਉਹਦਾ।
ਜੀ।
ਉਹਨੇ ਜਵਾਨ ਨੇ ਚੌਂਕੀਦਾਰ ਦੇ ਵੀ ਪੈਸੇ ਲੈ ਲਏ, ਐਸਐਚਓ ਲਾਉਣ ਦੇ ਵੀ ਪੈਸੇ ਲੈ ਲਏ, ਡੀਐਸਪੀ ਨੂੰ ਇਲਾਕਾ ਦੇਣ ਦੇ ਵੀ ਪੈਸੇ ਲੈ ਲਏ।
ਹੂੰ ਹੂੰ ਹੂੰ
ਹਵਸ਼ ਫੇਰ ਨਾ ਪੂਰੀ ਹੋਈ ਤੇ ਫਿਰ ਕੀਤਾ ਇੱਕ ਚੌਂਕੀ 'ਚ ਦੋ ਦੋ ਇੰਚਾਰਜ ਲਾਤੇ, ਪੈਸੇ ਫੇਰ ਲੈ ਲਏ।
ਜੀ। ਹੂੰ
ਉਹਦੀ ਕੁੜੀ ਦੀ, ਹੁਣ ਵੇਖੋ ਕੀ ਬਣਦੀ, ਉਹਦੀ ਕੁੜੀ ਦੀ ਉਸ ਐਸਐਸਪੀ ਦੀ ਕੁੜੀ ਦੀ ਬੀਐਚਯੂ ਕੰਪਾਰਟਮੈਂਟ ਆ
ਜੀ।
ਤੇ ਪੀਸੀਐਸ ਸਟਾਪ ਕਰ ਰਹੀ ਆ ਉਹ। ਉਹ ਕਿੱਥੋਂ ਆਉਂਦਾ ਇਹ ਪੈਸੇ ਦੀ ਕਿਹੜੀ ਸਾਰੀ ਹੈਗੀ ਆ।
ਬਿਲਕੁਲ।
ਇਸ ਕਰਕੇ ਇਹ ਜੋ ਮਰਜ਼ੀ ਕਰ ਲੈਣ, ਪੁਲਿਸ ਨੂੰ ਸਭ ਕੁਝ ਪਤਾ ਹੈ। ਹਫਤਾ ਦਸ ਦਿਨ ਇੱਦਾਂ ਰਹੂਗੀ, ਹਫਤੇ ਦਸਾਂ ਦਿਨਾਂ ਫਿਰ ਉਹੀ ਹਾਲ ਹੋਊਗਾ, ਉਸੇ ਤਨਖਾਹ ਤੇ ਸਾਰੇ ਕੰਮ ਕਰਨਗੇ, ਉਹੀ ਤਸਕਰ ਆਉਣਗੇ, ਉਹੀ ਥਾਣਿਆਂ ਚ ਆਉਣਗੇ। ਮੈਂ ਕੱਲ੍ਹ ਐਸ ਕਿਹਾ ਸੀ ਕਮਿਸ਼ਨਰ ਨੂੰ ਅੰਮ੍ਰਿਤਸਰ ਵਾਲੇ ਨੂੰ,
ਹੂੰ ਜੀ।
ਮੈਂ ਕਿਹਾ ਜੀ ਅੱਜ ਵੀ ਤੁਹਾਡੇ ਪੁਲਿਸ ਵਾਲੇ, ਮੈਂ ਨਹੀਂ ਕਹਿੰਦਾ ਵੀ ਸਾਰੇ ਤੁਸੀਂ ਚੰਗੇ ਹੋ, ਸਾਰੇ ਚੰਗੇ, ਕਾਲੀਆਂ ਭੇਡਾਂ ਬਹੁਤ।
ਬਿਲਕੁਲ।
ਭੋਗਲ ਸਾਹਿਬ ਇੱਥੇ ਜੋ ਗਵਰਨਰ ਸਾਹਿਬ ਨੇ ਸ਼ੁਰੂ ਕੀਤਾ ਸੀ ਕੰਪੇਨ,
ਜੀ ਜੀ।
ਇੱਕ ਪਾਸੇ ਡੀਜੀਪੀ ਬੈਠਾ ਤੇ ਇੱਕ ਪਾਸੇ ਚੀਫ ਸੈਕਟਰੀ ਬੈਠਾ, ਤੇ ਗਵਰਨਰ ਨੇ ਪੁਲਿਸ ਦੀ ਤੇ ਪੁਲਿਸ ਦੀ ਤੇ ਬਕਾਇਦਾ ਤੌਰ ਤੇ ਸਰਕਾਰ ਦੀ ਜੰਮ ਕੇ ਘੋੜੀ ਨਵਾਈ।
ਹੂੰ ਜੀ।
ਕਹਿੰਦਾ ਕੱਖ ਨਹੀਂ ਕਰਦੇ, ਇਹ ਰਲੇ ਹੋਏ ਨੇ, ਸ਼ਰੇਆਮ ਕਿਹਾ ਸੀ।
ਹੂੰ ਹੂੰ ਬਿਲਕੁਲ।
ਤੇ ਗੌਰਵ ਜਾਦਵ ਉੱਨੀ ਸੌ ਤਰਿਆਨਵੇਂ ਚੁਰਾਨਵੇਂ ਦੇ ਵਿੱਚ ਇੱਥੇ ਏਐਸਪੀ ਹੁੰਦਾ ਸੀ ਅੰਮ੍ਰਿਤਸਰ ਦੇ ਵਿੱਚ, ਸਿਵਲ ਲਾਈਨ ਦਾ ਐਸਓਚ ਹੁੰਦਾ ਸੀ, ਮਿਲਦੇ ਹੁੰਦੇ ਸੀ।
ਜੀ ਜੀ। ਹੂੰ ਹੂੰ
ਤੇ ਚੱਲਦੀ ਪ੍ਰੈਸ ਕਾਨਫਰੰਸ 'ਚ ਮੈਂ ਇੰਨੀ ਗੱਲ ਕਹੀ ਸੀ ਗਵਰਨਰ ਨੂੰ, ਪਹਿਲੀ ਗੱਲ ਤੇ ਇਹ ਇਕੱਲੀ Punjab ਦੀ ਨਹੀਂ, ਇਹ ਨੈਸ਼ਨਲ ਪ੍ਰੋਬਲਮ ਆ, ਇਹਨੂੰ ਤੁਸੀਂ ਟਰੀਟ ਕਰਦੇ ਚੰਗੀ ਗੱਲ ਆ।
ਨੈਸ਼ਨਲ ਪ੍ਰੋਬਲਮ। ਜੀ ਜੀ।
ਦੂਸਰੀ ਗੱਲ ਮੈਂ ਕਿਹਾ ਤੁਸੀਂ ਡੀਜੀਪੀ ਦੀ ਗੱਲ ਕਰਦੇ, ਡੀਜੀਪੀ ਦੀ ਇਮਾਨਦਾਰੀ ਤੇ ਕੋਈ ਸ਼ੱਕ ਨਹੀਂ ਕੀਤਾ, ਲੇਕਿਨ ਕਾਲੀਆਂ ਭੇਡਾਂ ਬਹੁਤ ਥੱਲੇ।
ਹੂੰ
ਡੀਜੀਪੀ ਕਹਿੰਦਾ ਨਹੀਂ ਜੀ ਨਹੀਂ ਇਹੋ ਜਿਹੀ, ਮੈਂ ਕਿਹਾ ਹੈਗੀਆਂ ਜੀ, ਹੈਗੀਆਂ।
ਜੀ। ਹੂੰ
ਇਸ ਕਰਕੇ ਉਹ ਕਾਲੀਆਂ ਭੇਡਾਂ ਜਿੰਨ ਚਿਰ ਨਹੀਂ ਖਤਮ ਹੁੰਦੀਆਂ, ਓਨਾ ਚਿਰ ਨਾ ਨਸ਼ੇ ਖਤਮ ਹੋ ਸਕਦੇ ਆ, ਨਾ ਨਾੜੇ ਕਰਪਸ਼ਨ, ਕੁਝ ਵੀ ਖਤਮ ਨਹੀਂ ਹੋ ਸਕਦਾ।
ਭੱਟੀ ਸਾਹਿਬ, ਆਖਰੀ ਸਵਾਲ, ਤੁਹਾਨੂੰ ਸਮਾਂ ਆਪਾਂ ਨੂੰ ਜਿੰਨੀ ਕੁ ਆਗਿਆ ਦਿੰਦਾ ਉਹਦੇ ਵਿੱਚ ਆਪਾਂ ਜੇ ਇਹ ਤਾਂ ਹੁੰਦਾ ਆਈ ਵਾਸ਼, ਜਦੋਂ ਅਸੀਂ ਲੋਕਾਂ ਨੂੰ ਦਿਖਾ ਰਹੇ ਹਾਂ ਕਿ ਅਸੀਂ ਕੰਮ ਅਸੀਂ ਅਸੀਂ ਕੰਮ ਕਰ ਰਹੇ ਹਾਂ, ਲੋਕਾਂ ਨੂੰ ਦਿਖਾਉਣਾ ਹੁੰਦਾ ਜਦੋਂ ਐਡੇ ਵੱਡੇ ਪੱਧਰ ਤੇ ਲਾਮ ਲਸ਼ਕਰ ਲੈ ਕੇ ਅਸੀਂ ਇਹ ਕੋਈ ਮੁਹਿੰਮ ਦਾ ਨਾਮ ਦੇ ਦਿੰਦੇ ਹਾਂ।
ਬਿਲਕੁਲ ਬਿਲਕੁਲ
ਅਸੀਂ ਅਕਸਰ ਦੇਖਦੇ ਫਿਲਮਾਂ 'ਚ ਵੀ ਇੱਦਾਂ ਹੁੰਦਾ, ਅੰਦਰ ਖਾਤੇ ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਕਿ ਪਹਿਲੀ ਖਬਰ ਪਹੁੰਚ ਜਾਂਦੀ ਹੈ ਉਹਨਾਂ ਨੂੰ, ਤਸਕਰਾਂ ਨੂੰ ਵੀ ਸਾਈਡ ਤੇ ਹੋ ਜਾਓ, ਜੇ ਸਾਹਮਣੇ ਆ ਗਏ ਫਿਰ ਸਾਨੂੰ ਕਾਰਵਾਈ ਕਰਨੀ ਪੈਣੀ ਹੈ। ਹੁਣ ਵੀ ਸ਼ਾਇਦ ਯਕੀਨਨ ਇੱਦਾਂ ਹੀ ਹੋਇਆ ਹੋਵੇਗਾ, ਕਿਉਂਕਿ ਜਿਹੜੇ ਆਪਸੀ ਅੰਡਰਸਟੈਂਡਿੰਗ ਆ ਉਹ ਬਹੁਤ ਵੱਡੇ ਪੱਧਰ ਤੇ, ਜਿਵੇਂ ਕਾਲੀਆਂ ਭੇਡਾਂ ਦਾ ਜ਼ਿਕਰ ਕਰਦੇ ਆ ਤਾਂ ਉਹਨਾਂ ਦੇ ਜ਼ਰੀਏ ਉਹ ਪਹਿਲਾਂ ਹੀ ਇੱਧਰ ਉੱਧਰ ਹੋ ਜਾਂਦੇ ਆ।
ਜੀ। ਹੂੰ
ਪਰ ਸਭ ਤੋਂ ਵੱਡੀ ਗੱਲ ਇਹ, ਜੇ ਅਸਲ ਮਾਇਨੇ ਦੇ ਵਿੱਚ ਤੁਹਾਡੇ ਹਿਸਾਬ ਨਾਲ ਨਸ਼ੇ ਨੂੰ ਖਤਮ ਕਰਨਾ ਹੈਗਾ ਤਾਂ ਮੈਨੂੰ ਲੱਗਦਾ ਕਿ ਇਹ ਰੌਲਾ ਪਾਉਣ ਦੀ ਥਾਂ ਤੁਹਾਡੇ ਹਿਸਾਬ ਨਾਲ ਕੀ ਕਾਰਵਾਈ ਕਰ ਲੈਣੀ ਚਾਹੀਦੀ ਹੈ?
ਸਭ ਤੋਂ ਪਹਿਲਾਂ ਜਿਹੜੀ ਆ ਇਹਦੀ ਸਪਲਾਈ ਲਾਈਨ ਕੱਟੀ ਜਾਣੀ ਚਾਹੀਦੀ,
ਹੂੰ
ਸਪਲਾਈ ਲਾਈਨ।
ਜੀ
ਤੇ ਸਾਡੀਆਂ ਬੰਦਰਗਾਹ ਤੇ ਇਸ ਵੇਲੇ ਨਸ਼ੇ ਦੀ ਹੱਬ ਬਣੀਆਂ ਪਈਆਂ, ਸਪਲਾਈ ਲਾਈਨ ਕਿੱਥੋਂ ਕੱਟਣੀ ਆਪਾਂ?
ਬਿਲਕੁਲ।
ਕਿਹੜੀ ਬੰਦਰਗਾਹ ਤੇ ਨਸ਼ਾ ਨਹੀਂ ਆ ਰਿਹਾ ਪਾਕਿਸਤਾਨ ਤੋਂ?
ਹੂੰ
ਅੱਜ ਦੀ ਡੇਟ ਦੇ ਵਿੱਚ ਜਿਹੜਾ ਪਾਕਿਸਤਾਨ ਦਾ ਕੋਈ ਜਹਾਜ਼ ਸਾਡੇ ਤੇ ਹਮਲਾ ਕਰੇ ਨਾ, ਫਾਈਟਰ ਕਰੇ, ਸਾਡੇ ਕੋਲ ਡੇਗਣ ਵਾਸਤੇ ਉਹਦੀ ਏਅਰ ਗਨ ਤੇ ਹੈਗੀ ਆ, ਡਰੋਨ ਡੇਗਣ ਵਾਸਤੇ ਏਅਰ ਗਨ ਨਹੀਂ ਹੈਗੀ।
ਜੀ ਬਿਲਕੁਲ।
ਐਂਟੀ ਡਰੋਨ ਗਨ ਸਾਡੇ ਕੋਲ ਇੱਥੇ ਤੱਕ ਪੈਦਾ ਨਹੀਂ ਕੀਤੀ ਗਈ। ਜੇ ਡਰੋਨ ਆਉਂਦੇ ਨੇ ਇੰਨੇ ਤੇ ਮੇਰੇ ਖਿਆਲ ਅੱਜ ਦੀ ਡੇਟ ਦੇ ਵਿੱਚ ਜਿਹੜੇ ਆ ਉਹ ਇੰਡੀਆ ਇੰਦਰਾ ਗਾਂਧੀ ਏਅਰਪੋਰਟ ਦੇ ਉੱਤੇ ਜਹਾਜ਼ ਨਹੀਂ ਉਤਰਦੇ ਜਿੰਨੇ ਡਰੋਨ ਉਤਰੀ ਜਾਂਦੇ ਉੱਥੇ।
ਹੂੰ
ਉਹ ਇਕੱਲੇ Punjab 'ਚ ਨਹੀਂ, ਉਹ ਲਾਗਲੀਆਂ ਸਟੇਟਾਂ 'ਚ ਵੀ ਹੁੰਦੇ ਆ, ਉਹ ਜੰਮੂ ਕਸ਼ਮੀਰ 'ਚ ਵੀ ਹੁੰਦੇ ਆ, Punjab 'ਚ ਵੀ ਹੁੰਦੇ ਆ, ਰਾਜਸਥਾਨ 'ਚ ਵੀ ਹੁੰਦੇ, ਸਭ ਜਗ੍ਹਾ ਆਉਂਦੇ ਨੇ।
ਜੀ।
ਉਹ ਵੀ ਲੈ ਕੇ ਆਉਂਦੇ। ਤੇ ਬਾਕੀ ਜਿਹੜੇ ਸਮੁੰਦਰ ਰਾਹੀਂ ਤੇ ਵੇਖੋ ਤਿੰਨ ਹਜ਼ਾਰ ਕੇਜੀ,
ਹੂੰ
ਹਿਸਾਬ ਲਾ ਲਓ ਕਿੰਨੇ ਬਣਦਾ, ਤੀਹ ਕੁਇੰਟਲ ਨਸ਼ਾ ਜੇ ਪਾਕਿਸਤਾਨ ਤੋਂ ਹੈਰੋਇਨ ਆਉਂਦੀ ਆ ਪੋਰਟ ਦੇ ਉੱਤੇ, ਕਿਹਦੇ ਖਿਲਾਫ ਕਾਰਵਾਈ ਕੀਤੀ ਦੱਸੋ ਤੁਸੀਂ ਅਜੇ ਤੱਕ?
ਜੀ ਬਿਲਕੁਲ
ਉਹ ਕਹਿੰਦੇ ਅਡਾਨੀਆਂ ਅਡਾਨੀਆਂ ਦੀ ਹੈਗੀ, ਅੰਬਾਨੀਆਂ ਦੀ ਹੈਗੀ, ਕਿਹਦੇ ਖਿਲਾਫ ਕਾਰਵਾਈ ਕਰੋਗੇ ਤੁਸੀਂ?
ਜੀ। ਉਹ ਜਿਹੜਾ ਨਸ਼ਾ
ਗੁਜਰਾਤ ਤੋਂ ਲੈ ਕੇ ਇੱਥੇ ਤੱਕ ਜੀ
ਜਿਹੜਾ ਜਿਹੜਾ ਨਸ਼ਾ ਫੜ ਹੋਇਆ ਉਹ ਤੋਂ ਕੋਈ ਕਾਰਵਾਈ ਨਹੀਂ ਹੋਈ। ਇਸੇ ਕਰਕੇ ਤਾਂ ਇਹ ਵੀ ਗੱਲ ਚੱਲ ਰਹੀ ਹੈ, ਇਹ ਵੀ ਗੱਲਾਂ ਚੱਲ ਰਹੀਆਂ ਕਿ ਗੁਜਰਾਤ ਦੇ ਵਿੱਚ ਜੇ ਇਸ ਵੇਲੇ ਸਿੱਧੇ ਤੌਰ ਤੇ ਅਸੀਂ ਕਹਿੰਦੇ ਹਾਂ ਕਿ ਲਾਰੈਂਸ ਬਿਸ਼ਨੋਈ ਨੂੰ ਉਧਰਲੇ ਪਾਸੇ ਲੈ ਕੇ ਗਿਆ, ਤਾਂ ਉਧਰਲੇ ਪਾਸੇ ਵੀ ਇੱਕ ਡਰੱਗ ਕਾਰਟਲ ਨੂੰ ਚਲਾਉਣ ਦੀ ਵੱਡੀਆਂ ਇਦਾਂ ਦੀਆਂ ਚਰਚਾਵਾਂ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਉਹ ਤੋਂ ਉਹਦੇ ਜ਼ਰੀਏ ਕਾਰਟਲ ਜਿਹੜਾ ਚਲਾਇਆ ਜਾ ਰਿਹਾ ਹੈਗਾ, ਤਾਂ ਬਹੁਤ ਸਾਰੇ ਸ਼ੰਕੇ ਉਧਰਲੇ ਪਾਸੇ ਵੀ।
ਕੋਈ ਕਾਰਵਾਈ ਨਹੀਂ ਹੁੰਦੀ। ਲਾਰੈਂਸ ਲਾਰੈਂਸ ਬਿਸ਼ਨੋਈ ਦੇ ਉੱਤੇ ਬਕਾਇਦਾ ਤੌਰ ਤੇ ਸਜਾਦ ਭੱਟੀ ਨੇ ਲਾਈਵ ਹੋ ਕੇ ਗੱਲ ਕਿਹਾ ਉਹਨੇ ਅੱਜ ਇੰਸਟਾਗ੍ਰਾਮ ਤੇ, ਉਹਨੇ ਕਿਹਾ ਮੇਰੀ ਇੱਕ ਵਾਰੀ ਨਹੀਂ, ਲਾਰੈਂਸ ਬਿਸ਼ਨੋਈ ਮੇਰੀ ਦੋ ਵਾਰੀ ਗੱਲ ਹੋਈ ਹੈ।
ਹੂੰ ਜੀ ਜੀ ਹੂੰ
ਨਾਲ ਉਹਨੇ ਗੱਲ ਕਹੀ ਫਕੂਰ ਜਿਹੜਾ ਫਾਰੂਕ ਖੋਖਰ ਆ, ਉਹਦੇ ਮੋਬਾਈਲ ਤੋਂ ਮੇਰੀ ਗੱਲ ਹੋਈ ਹੈ।
ਬਿਲਕੁਲ
ਦੂਸਰੀ ਗੱਲ ਕਹਿੰਦਾ ਵੀ ਜਾਓ ਜੋ ਕਰਨਾ ਕਰ ਲਓ, ਮੈਂ ਨਾ ਭਾਰਤ ਸਰਕਾਰ ਨੂੰ, ਨਾ ਭਾਰਤ ਦੀਆਂ ਏਜੰਸੀਆਂ ਨੂੰ, ਨਾ ਭਾਰਤ ਦੀ ਪੁਲਿਸ ਨੂੰ, ਨਾ ਭਾਰਤ ਦੀ ਆਰਮੀ ਨੂੰ ਜਵਾਬ, ਮੈਂ ਆਪਣੇ ਜਵਾਬ ਦੇ ਜ਼ਰੂਰ ਹੈਗਾ, ਮੈਨੂੰ ਪੁੱਛਣਗੇ ਜਵਾਬ ਦੇ ਦੂੰਗਾ ਉਹਨਾਂ ਨੂੰ।
ਬਿਲਕੁਲ। ਨਾ ਭਾਰਤ ਦੇ ਮੀਡੀਆ ਨੂੰ ਕਹਿੰਦੇ,
ਬਿਲਕੁਲ ਨਾ ਭਾਰਤ ਦੇ ਵਿਸ਼ੇ ਨੂੰ
ਬਿਲਕੁਲ, ਮੈਂ ਕਿਸੇ ਨੂੰ ਕਹਿੰਦਾ ਮੈਂ ਪਾਕਿਸਤਾਨ ਨੂੰ ਜਵਾਬਦੇਹ ਹੈਗਾ। ਬਿਲਕੁਲ
ਬਿਲਕੁਲ।
ਤਾਂ ਇੱਥੋਂ ਅੰਦਾਜ਼ਾ ਲਾ ਲੈਣਾ ਚਾਹੀਦਾ ਵੀ ਚੱਲ ਕੀ ਰਿਹਾ ਹੈਗਾ। ਪੱਟੀ ਸਾਹਿਬ, ਬਹੁਤ ਸ਼ੁਕਰੀਆ, ਤੁਸੀਂ ਤਮਾਮ ਮਸਲੇ ਤੇ ਬੜੇ ਬੇਬਾਕ ਢੰਗ ਨਾਲ ਸਾਨੂੰ ਵਿਚਾਰ ਦਿੰਦੇ ਹੋ, ਬਹੁਤ ਧੰਨਵਾਦ ਤੁਹਾਡਾ।
ਮਿਹਰਬਾਨੀ, ਸ਼ੁਕਰੀਆ, ਸ਼ੁਕਰੀਆ।
ਤਾਂ ਇਹ ਸਨ ਸੀਨੀਅਰ ਪੱਤਰਕਾਰ ਜਸਵੀਰ ਸਿੰਘ ਪੱਟੀ, ਜਿਨ੍ਹਾਂ ਨਾਲ ਗੱਲਬਾਤ ਕਰਕੇ ਸਮਝਣ ਦੀ ਕੋਸ਼ਿਸ਼ ਕੀਤੀ ਹੈ ਕਿ ਚੱਲ ਕੀ ਰਿਹਾ ਹੈਗਾ, ਇੱਥੇ ਤੁਹਾਨੂੰ ਦਿਖਾਇਆ ਕੀ ਜਾ ਰਿਹਾ ਹੈਗਾ। ਜਦੋਂ ਇਸ ਤਰੀਕੇ ਨਾਲ ਵੱਡਾ ਤਾਮਾ ਜਾਮਾ ਹੁੰਦਾ ਤਾਂ ਉਹਦੇ ਪਿੱਛੇ ਦੀ ਹਕੀਕਤ ਬੜੇ ਬੇਬਾਕ ਢੰਗ ਦੇ ਨਾਲ ਉਹਨਾਂ ਨੇ ਤੁਹਾਡੇ ਸਾਹਮਣੇ ਰੱਖੀ ਹੈ ਕਿ ਕਿਸ ਤਰੀਕੇ ਨਾਲ ਕੀ ਚੀਜ਼ਾਂ ਦਿਖਾਈਆਂ ਜਾ ਰਹੀਆਂ ਤੇ ਅਸਲ ਹਕੀਕਤ ਕੀ ਹੈਗੀ ਹੈ, ਤੇ ਸੱਚ ਉਹਨਾਂ ਨੇ ਆਪਣੇ ਤਜਰਬੇ ਦੇ ਨਾਲ ਬਿਆਨ ਕੀਤਾ ਹੈਗਾ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਕਮੈਂਟ, ਆਪਣੀਆਂ ਟਿੱਪਣੀਆਂ ਜ਼ਰੂਰ ਸਾਂਝੀ ਕਰੋ। ਫਿਲਹਾਲ ਇੱਥੇ ਤੁਹਾਡੇ ਤੋਂ ਆਗਿਆ ਲੈਣੀ ਹੈ। ਬਹੁਤ ਬਹੁਤ ਧੰਨਵਾਦ।